ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਫਰਕ ਤਾਂ ਪੈ ਗਿਆ ਪ੍ਰੋਗਰਾਮ ਦੇ ਨਾਲ ਹਾਜ਼ਰ ਹਾਂ, ਜਿਸ ਦੇ ਵਿੱਚ ਅਸੀਂ ਵੱਖ-ਵੱਖ ਮੁੱਦਿਆਂ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਉੱਤੇ ਗੱਲਬਾਤ ਕਰਨੀ ਬੇਹੱਦ ਜ਼ਰੂਰੀ ਹੁੰਦੀ ਹੈ, ਵਿਚਾਰ ਵਟਾਂਦਰਾ ਬੇਹੱਦ ਜ਼ਰੂਰੀ ਹੁੰਦਾ ਹੈ, ਜਿਸ ਦੇ ਵਿੱਚ ਤੁਹਾਡੀ ਰਾਏ ਵੀ ਬੇਹੱਦ ਜ਼ਰੂਰੀ ਹੁੰਦੀ ਹੈ। ਤੇ ਅੱਜ ਵੀ ਅਸੀਂ ਦੋ ਮੁੱਦੇ ਚੂਜ਼ ਕੀਤੇ ਨੇ ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ। ਤਾਂ ਪਹਿਲਾ ਮੁੱਦਾ ਹੋਵੇਗਾ ਸੁਨੀਲ ਜਾਖੜ ਦੇ ਨਾਲ ਜੁੜਿਆ ਹੋਇਆ। ਤੁਹਾਨੂੰ ਚੇਤੇ ਹੋਵੇਗਾ ਪਹਿਲਾਂ ਵੀ ਜੋ ਸੁਨੀਲ ਜਾਖੜ ਨੇ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਕਾਫੀ ਜੋ ਖਬਰਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸਨ, ਤੇ ਉਸ ਤੋਂ ਬਾਅਦ ਅੱਜ ਉਹਨਾਂ ਦਾ ਬਿਆਨ ਇਸ ਮੁੱਦੇ ਤੇ ਸਾਹਮਣੇ ਆਇਆ। ਆਖਰ ਕੀ ਕੁਝ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ, ਆਖਰ ਕਾਰਨ ਕੀ ਰਿਹਾ ਹੈ, ਇਹ ਸਾਰੀ ਜਾਣਕਾਰੀ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਨਾਲ ਹੀ ਉਹਨਾਂ ਨੇ ਭਾਜਪਾ ਨੂੰ ਵੀ ਚਿਹਰਾ ਬਦਲਣ ਦੀ ਜੋ ਹੈ ਗੱਲ ਕਹੀ ਹੈ ਪੰਜਾਬ ਦੇ ਪ੍ਰਤੀ, ਤੇ ਆਖਿਰ ਕਿਉਂ ਅਜਿਹਾ ਕਿਹਾ ਗਿਆ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਸੇ ਦੇ ਨਾਲ ਅਸੀਂ ਗੱਲ ਕਰਾਂਗੇ ਤਾਲਿਬਾਨ ਦੇ ਮੁੱਦੇ ਉੱਤੇ ਵੀ, ਕਿਉਂਕਿ ਮਾਸਕੋ ਦੇ ਵਿੱਚ ਮੀਟਿੰਗ ਹੋਈ ਤਾਲਿਬਾਨ ਦੀ ਰਸ਼ੀਆ ਦੇ ਨਾਲ, ਜਿਸ ਦੇ ਵਿੱਚ ਭਾਰਤ ਦੀ ਸ਼ਮੂਲੀਅਤ ਵੀ ਰਹੀ, ਤਾਂ ਇਸ ਉੱਤੇ ਵੀ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਪ੍ਰੋਗਰਾਮ ਅੱਗੇ ਵਧਾਉਂਦੇ ਹਾਂ, ਉਸ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਮੇਰੇ ਸਹਿਯੋਗੀ ਵਿਵੇਕ ਕੁਮਾਰ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ, ਤੇ ਹਮਦਰਦ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ ਵਿਵੇਕ, ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਸੁਨੀਲ ਜਾਖੜ ਨੂੰ ਲੈ ਕੇ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਭਾਜਪਾ ਨੂੰ ਕਿ ਤੁਸੀਂ ਆਪਣਾ ਚਿਹਰਾ ਬਦਲੋ ਪੰਜਾਬ ਨੂੰ ਲੈ ਕੇ, ਕਿਉਂਕਿ ਸ਼ੁਰੂ ਤੋਂ ਹੀ ਦੇਖਿਆ ਜਾਂਦਾ ਹੈ ਕਿ ਕਿਸਾਨਾਂ ਦੀ ਗੱਲ ਕਰ ਲਈਏ, ਪੰਜਾਬੀਆਂ ਦੀ ਗੱਲ ਕਰ ਲਈਏ, ਤਾਂ ਭਾਜਪਾ ਨੂੰ ਲੈ ਕੇ ਹੀ ਘੇਰਿਆ ਜਾਂਦਾ ਹੈ। ਤਾਂ ਇੱਥੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਜਦ ਕੋਈ ਇੱਕ ਬੰਦਾ ਗਲਤ ਹੈ ਜਾਂ ਇੱਕ ਪਾਰਟੀ ਗਲਤ ਹੈ ਤਾਂ ਹੀ ਉਸ ਉੱਤੇ ਵਾਰ-ਵਾਰ ਸਵਾਲ ਚੁੱਕੇ ਜਾ ਰਹੇ ਨੇ। ਤਾਂ ਹੁਣ ਤਾਂ ਸੁਨੀਲ ਜਾਖੜ ਦੇ ਵੱਲੋਂ ਵੀ ਸਵਾਲ ਕਹਿ ਸਕਦੇ ਆ ਚੁੱਕਿਆ ਗਿਆ।
ਜੀ ਕਵਿਤਾ, ਇਹ ਖਬਰ ਚਰਚਾ ਦੇ ਵਿੱਚ ਕਿਵੇਂ ਆਈ? ਕਿਉਂਕਿ ਜਿਹੜੀ ਇਹ ਸਾਰਾ ਰੌਲਾ ਰੱਪਾ ਚੱਲ ਰਿਹਾ ਇਸ ਵੇਲੇ ਕਿ ਸੁਨੀਲ ਜਾਖੜ ਕਿੱਥੇ ਨੇ, ਸੁਨੀਲ ਜਾਖੜ ਜਿਹੜਾ ਇਹ ਵੀ ਚਰਚਾ ਇਸ ਕਰਕੇ ਵਧੀ ਕਿ ਹਰਿਆਣਾ ਦੇ ਵਿੱਚ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ, ਇਹ ਦੋਨੋਂ ਇਸ ਵੇਲੇ ਭਾਜਪਾ ਦੇ ਵੱਡੇ ਚਿਹਰੇ ਆ ਕੇ ਬਹੁਤ ਸਾਰੀਆਂ ਮੀਟਿੰਗਾਂ ਕਰਕੇ ਗਏ। ਭਾਜਪਾ ਨੇ ਹਰਿਆਣਾ ਦੇ ਵਿੱਚ ਦੋ ਸੌ ਦੇ ਕਰੀਬ ਰੈਲੀਆਂ ਕੀਤੀਆਂ ਨੇ ਵੱਡੀਆਂ, ਤੇ ਜਿਸ ਦੇ ਵਿੱਚੋਂ ਬਾਰਾਂ ਰੈਲੀਆਂ ਸਿਰਫ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਕਰਕੇ ਗਏ ਨੇ। ਤੇ ਇਦਾਂ ਦੇ ਮੰਚ ਦੇ ਉੱਤੇ ਸੁਨੀਲ ਜਾਖੜ ਦੀ ਗੈਰ ਮੌਜੂਦਗੀ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਕਰਦੀ ਸੀ ਕਿ ਭਾਜਪਾ ਦੇ ਵਿੱਚ, ਪੰਜਾਬ ਭਾਜਪਾ 'ਚ ਖਾਸ ਕਰਕੇ ਕੁਝ ਠੀਕ ਜਿਹੜਾ ਉਹ ਨਹੀਂ ਚੱਲ ਰਿਹਾ। ਤੇ ਇਸ ਦੀ ਪੁਸ਼ਟੀ ਹੋਈ ਦੋ ਤਿੰਨ ਦਿਨ ਪਹਿਲਾਂ ਜਦੋਂ ਮੀਡੀਆ ਅਦਾਰਿਆਂ ਨੇ ਖਬਰ ਚਲਾਤੀ। ਹਾਲਾਂਕਿ ਉਹ ਇੱਕ ਦਿੱਲੀ ਦੀ ਅਖਬਾਰ ਹੈ, ਸਭ ਤੋਂ ਪਹਿਲਾਂ ਉਹਨੇ ਪਬਲੀਕੇਸ਼ਨ ਕੀਤੀ ਸੀ ਕਿ ਸੁਨੀਲ ਜਾਖੜ ਅਸਤੀਫੇ ਦੀ ਪੇਸ਼ਕਸ਼ ਕਰਕੇ ਗਏ ਨੇ ਕੇਂਦਰ ਸਰਕਾਰ ਨੂੰ। ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨਾਲ ਮੁਲਾਕਾਤ ਹੋਈ, ਮੁਲਾਕਾਤ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਆ ਮੇਰਾ ਅਸਤੀਫਾ ਲੈ ਲਓ, ਕਿਉਂਕਿ ਪੰਜਾਬ ਦੇ ਵਿੱਚ ਤੁਹਾਡਾ ਨਜ਼ਰੀਆ ਜਿਹੜਾ ਆ ਪੰਜਾਬ ਨੂੰ ਲੈ ਕੇ ਉਹ ਨਹੀਂ ਬਦਲ ਰਿਹਾ, ਤੇ ਮੈਨੂੰ ਤੁਸੀਂ ਫ੍ਰੀ ਹੈਂਡ ਨਹੀਂ ਦੇ ਰਹੇ, ਜਿਸ ਕਰਕੇ ਪੰਜਾਬ ਭਾਜਪਾ ਚੰਗੀ ਤਰ੍ਹਾਂ ਪਰਫਾਰਮੈਂਸ ਨਹੀਂ ਕਰ ਪਾ ਰਹੀ ਤੇ ਇਸ ਤੋਂ ਬਾਅਦ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਉਸ ਅਖਬਾਰ ਦੇ ਵਿੱਚ ਲਿਖਿਆ ਗਿਆ ਉਹਦੇ ਅਕੋਰਡਿੰਗ ਦੱਸ ਰਿਹਾ ਤੁਹਾਨੂੰ, ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਅਸੀਂ ਪੰਜਾਬ ਦੇ ਵਿੱਚੋਂ ਲੋਕ ਸਭਾ ਦੀਆਂ ਇੱਕ ਅੱਧੀਆਂ ਸੀਟਾਂ ਕੱਢ ਵੀ ਲੈਂਦੇ ਸੀ, ਕਹਿੰਦੇ ਵੀ ਤੁਹਾਡੀ ਪ੍ਰਧਾਨਗੀ ਦੇ ਵਿੱਚ ਇੱਕ ਸੀਟ ਵੀ ਨਹੀਂ ਨਿਕਲੀ, ਤਾਂ ਕਹਿੰਦੇ ਮੇਰੀ ਪ੍ਰਧਾਨਗੀ 'ਚ ਦਸ ਪਰਸੈਂਟ ਵੋਟ ਸ਼ੇਅਰ ਵਧਿਆ।
ਜੀ। ਹੂੰ, ਵੋਟ ਸ਼ੇਅਰ ਤਾਂ ਵਾਕਈ
ਵੋਟ ਸ਼ੇਅਰ ਵਧਿਆ ਹੈ ਕਿ ਪਿਛਲੀ ਵਾਰ ਅੱਠ ਸੀ ਤੇ ਉਸ ਤੋਂ ਬਾਅਦ ਅਠਾਰਾਂ ਪਹੁੰਚਿਆ ਹੈ। ਤੇ ਕਹਿੰਦੇ ਵੀ ਸੀਟ ਵੀ ਕੱਢ ਦੇਣੀ ਸੀ, ਪਰ ਤੁਸੀਂ ਟਿਕਟਾਂ ਦੀ ਵੰਡ ਵੇਲੇ ਮੇਰੀ ਸਲਾਹ ਜਿਹੜੀ ਆ ਉਹ ਨਹੀਂ ਲਈ, ਤੁਸੀਂ ਅਜਿਹੇ ਚਿਹਰਿਆਂ ਨੂੰ ਲਿਆ ਕੇ ਖੜਾ ਕਰਤਾ ਜਿਹੜੇ ਜਾਂ ਤਾਂ ਕਿਸੇ ਪਾਰਟੀ ਨਾਲ ਸੰਬੰਧਿਤ ਸੀ, ਕਿਸੇ ਪਾਰਟੀ ਦੇ ਵਿੱਚ ਲੋਕਾਂ ਨਾਲ ਲੜ ਕੇ ਆਏ ਹੋਏ ਸੀਗੇ। ਕਹਿੰਦੇ ਵੀ ਉਹਨਾਂ ਨੇ ਆ ਕੇ ਤੁਹਾਡੀ ਪਾਰਟੀ ਦਾ ਨੁਕਸਾਨ ਕੀਤਾ। ਜਿਵੇਂ ਉਹਨਾਂ ਨੇ ਐਗਜ਼ਾਮਪਲ ਲਈ ਵੀ ਕਹਿ ਦਈਏ ਕਿ ਰਵਨੀਤ ਬਿੱਟੂ, ਬੇਸ਼ੱਕ ਜੇ ਉਹ ਲੁਧਿਆਣੇ ਤੋਂ ਕਾਂਗਰਸ ਚੋਂ ਲੜਦੇ ਮੇਰੇ ਖਿਆਲ ਨਾਲ ਜਿੱਤ ਸਕਦੇ ਸੀਗੇ, ਚਾਂਸਸ ਸੀਗੇ, ਪਰ ਭਾਜਪਾ 'ਚ ਗਏ।
ਹੂੰ
ਇੱਕ ਤਾਂ ਪਹਿਲਾਂ ਹੀ ਰੌਲਾ ਰੱਪਾ ਰਵਨੀਤ ਬਿੱਟੂ ਦਾ ਬਹੁਤ ਸੀਗਾ ਤੇ ਉਸ ਤੋਂ ਬਾਅਦ ਭਾਜਪਾ ਦੇ ਵਿੱਚ ਚਲੇ ਗਏ, ਕਿਸਾਨਾਂ ਨੂੰ ਜਿਹੜੀ ਉਹਨਾਂ ਨੇ ਸ਼ਬਦਾਵਲੀ ਵਰਤੀ, ਉਸ ਤੋਂ ਬਾਅਦ ਫਿਰ ਜਿਹੜਾ ਰਾਜਾ ਵੜਿੰਗ ਦੇ ਹੱਕ 'ਚ ਸਮਰਥਨ ਗਿਆ। ਹਾਲਾਂਕਿ ਰਾਜਾ ਵੜਿੰਗ ਵੀ ਕੋਈ ਖਾਸ ਵੋਟਾਂ ਨਾਲ ਜਿੱਤੇ ਨਹੀਂ ਹੈਗੇ, ਜਿਸ ਹਿਸਾਬ ਦੇ ਨਾਲ ਗਿੱਦੜ ਬਾਹੇ 'ਚੋਂ ਵੀ ਨਹੀਂ ਇਸ ਵਾਰੀ ਉਸ ਹਿਸਾਬ ਨਾਲ ਵੋਟਾਂ ਪਈਆਂ ਜਿਹੜੀ ਲੀਡ ਦੇ ਨਾਲ ਰਾਜਾ ਵੜਿੰਗ ਜਿੱਤਦੇ ਨੇ, ਤੇ ਉਹਦਾ ਇਫੈਕਟ ਚਲੋ ਪਿਆ। ਪਰ ਜਾਖੜ ਸਾਹਿਬ ਨੇ ਜਿਹੜਾ ਇਹ ਸਟੈਂਡ ਲਿਆ, ਮੈਂ ਕਹੂੰਗਾ ਕਿ ਕਾਬਲੀਅਤ ਤਾਰੀਫ ਸਟੈਂਡ ਹੈ। ਇਸ ਉਹ ਗਏ, ਫਤਿਹ ਜੰਗ ਬਾਜਵਾ ਗਏ, ਤੇ ਇੱਦਾਂ ਹੀ ਨਾ ਜਾਣੇ ਕਿੰਨੇ ਵੱਡੇ ਚਿਹਰੇ ਜਿਹੜੇ ਕਾਂਗਰਸ ਦੇ ਸੀਗੇ, ਅਕਾਲੀਆਂ ਦੇ ਸੀਗੇ, ਆਮ ਆਦਮੀ ਪਾਰਟੀ ਦੇ ਵੀ ਗਏ ਬਾਅਦ ਚ, ਹਨਾ, ਸੁਸ਼ੀਲ ਰਿੰਕੂ ਚਲੇ ਗਏ, ਸ਼ੀਤਲ ਅੰਗੁਰਾਲ ਚਲੇ ਗਏ। ਪਰ ਬਹੁਤ ਸਾਰੇ ਸਿੱਖ ਸਿਰਫ ਨਾ ਸਿਰਫ ਪੰਜਾਬ ਦੀ ਸਿਆਸਤ ਤੋਂ ਜਾਂ ਫਿਰ ਕੇਂਦਰ ਤੋਂ ਵੀ ਕਹੀਏ ਜਿਹੜੇ ਪੰਜਾਬ ਨੂੰ ਲੈ ਕੇ ਕਾਫੀ ਹਮਦਰਦੀ ਦਿਖਾਉਂਦੇ ਸੀ, ਉਹ ਗਏ, ਪਰ ਅੱਜ ਤੱਕ ਕਿਸੇ ਨੇ ਪੰਜਾਬ ਦਾ ਮੁੱਦਾ ਉਹਨੇ ਗੱਜ ਵੱਜ ਕੇ ਨਹੀਂ ਚੱਕਿਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦੂੰਗਾ। ਮਨਜਿੰਦਰ ਸਿੰਘ ਸਿਰਸਾ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲਿਆ ਸੀਗਾ ਤਾਂ ਉਦੋਂ ਭਾਜਪਾ ਦੇ ਵਿੱਚ ਨਹੀਂ ਸੀਗੇ, ਉਦੋਂ ਇਹ ਦਿੱਲੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਨੇ ਪ੍ਰਧਾਨ ਹੁੰਦੇ ਸੀਗੇ, ਤੇ ਉਸ ਵੇਲੇ ਇਹਨਾਂ ਨੇ ਭਾਜਪਾ ਦਾ ਇੰਨਾ ਵਿਰੋਧ ਕੀਤਾ ਸੀਗਾ, ਜਿਹੜੇ ਵੀ ਕਿਸਾਨ ਨੂੰ ਜਾਂ ਫਿਰ ਕਿਸਾਨੀ ਅੰਦੋਲਨ ਦੇ ਵਿੱਚ ਚਾਹੇ ਉਹ ਬਾਬਾ ਜੱਗੀ ਹੋਵੇ ਜਾਂ ਜਿੰਨੇ ਵੀ ਲੋਕਾਂ ਨੂੰ ਗ੍ਰਿਫਤਾਰ ਕਰਦੀ ਸੀ ਪੁਲਿਸ, ਇਹ ਉਹਨਾਂ ਦੇ ਲੀਗਲ ਕੇਸ ਲੜਦੇ ਹੁੰਦੇ ਸੀਗੇ, ਉਹਨਾਂ ਨੂੰ ਛਡਾ ਕੇ ਲੈ ਕੇ ਆਉਂਦੇ ਹੁੰਦੇ ਸੀਗੇ। ਬਹੁਤ ਸਾਰੇ ਨੌਜਵਾਨ ਜਿਹੜੇ ਨੇ ਇਹਨਾਂ ਨੇ ਛਡਵਾਏ ਸੀਗੇ ਮਨਜਿੰਦਰ ਸਿਰਸਾ ਉਹਨਾਂ ਨੇ। ਤੇ ਉਦੋਂ ਇਹਨਾਂ ਨੇ ਆਪਣੀ ਇੱਕ ਇਮੇਜ ਬਣਾਈ ਕਿ ਮੈਂ ਤਾਂ ਪੰਜਾਬ ਦੇ ਲਈ ਹਮੇਸ਼ਾ ਹੀ ਖੜਾ ਹਾਂ। ਭਾਜਪਾ ਦੇ ਵਿੱਚ ਗਏ, ਉਹੀ ਅੰਦੋਲਨ ਚੱਲ ਰਿਹਾ ਹੁਣ ਵੀ। ਮਨਜਿੰਦਰ ਸਿਰਸਾ ਹੋਰਾਂ ਦਾ ਇੱਕ ਵੀ ਬਿਆਨ ਆਇਆ ਇਸ ਪੂਰੇ ਮੁੱਦੇ ਦੇ ਉੱਤੇ? ਸੋ ਕਹਿਣ ਦੀ ਗੱਲ ਇਹ ਹੈ ਕਿ ਜਿਹੜੇ ਪੰਜਾਬ ਦੇ ਹਮਦਰਦੀ ਬਣਦੇ ਸੀਗੇ, ਜਿਹੜੇ ਤਾਂ ਇਹ ਸਿਆਸਤ ਖੇਡ ਰਹੇ ਨੇ, ਜਿਹੜੇ ਸੁਪਨੇ ਦੇਖ ਰਹੇ ਸੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਨ ਦੇ, ਉਹਨਾਂ ਨੇ ਕਿਸਾਨਾਂ ਦੇ ਲਈ ਕੀ ਸਟੈਂਡ ਲਿਆ। ਮੈਂ ਰੀਸੈਂਟ ਗੱਲ ਕਰਦਾ ਰਵਨੀਤ ਬਿੱਟੂ ਦੀ, ਜਦੋਂ ਇਹ ਮੰਤਰੀ ਚੁਣੇ ਗਏ, ਤੁਸੀਂ ਇੱਕ ਇਹਨਾਂ ਦੀ ਵੀਡੀਓ ਵੀ ਦੇਖੀ ਹੋਣੀ ਹੈ ਕਿ ਇਹਨਾਂ ਨੂੰ ਫੋਨ ਆ ਗਿਆ ਸੀ ਰਾਤ ਨੂੰ ਕਿ ਭਾਈ ਤੁਸੀਂ ਦਿੱਲੀ ਪਹੁੰਚੋ, ਤੁਹਾਨੂੰ ਵੱਡਾ ਅਹੁਦਾ ਦੇ ਰਹੇ ਹਾਂ। ਇਹ ਰਾਤ ਨੂੰ ਦਿੱਲੀ ਪਹੁੰਚ ਗਏ ਤੇ ਜਦੋਂ ਮੋਦੀ ਸਾਹਿਬ ਨੇ ਇੱਕ ਪਹਿਲਾਂ ਮਤਲਬ ਰਾਤ ਨੂੰ ਸਹੁੰ ਚੱਕਣ ਤੋਂ ਪਹਿਲਾਂ ਜਦੋਂ ਮੀਟਿੰਗ ਰੱਖੀ ਸੀਗੀ ਸਾਰਿਆਂ ਨਾਲ ਚਾਹ ਪਾਣੀ ਦੀ, ਤੇ ਉਦੋਂ ਇਹਨਾਂ ਦੀ ਗੱਡੀ ਫਸ ਗਈ ਜਾਮ ਦੇ ਵਿੱਚ ਰਵਨੀਤ ਬਿੱਟੂ ਸਾਹਿਬ ਦੀ, ਪ੍ਰਧਾਨ ਮੰਤਰੀ ਮੋਦੀ ਦੇ ਘਰ ਤੋਂ ਥੋੜਾ ਜਿਹਾ ਪਹਿਲਾਂ, ਤੇ ਭੱਜ ਕੇ ਪ੍ਰਧਾਨ ਮੰਤਰੀ ਮੋਦੀ ਦੇ ਘਰ ਦੇ ਵਿੱਚ ਗਏ।
ਜੀ,
ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਸਹੁੰ ਚੁੱਕੀ ਰਾਤ ਨੂੰ, ਤਾਂ ਉਦੋਂ ਪੰਜਾਬ ਦੇ ਇੱਕ ਮੀਡੀਆ ਅਦਾਰੇ ਨੂੰ ਇਹਨਾਂ ਨੇ ਇੰਟਰਵਿਊ ਦਿੱਤਾ, ਕਹਿੰਦੇ ਵੀ ਮੈਂ ਕਿਸਾਨਾਂ ਦਾ, ਬੰਦੀ ਸਿੰਘਾਂ ਦਾ, ਸਾਰਿਆਂ ਦਾ ਮੁੱਦਾ ਜਿਹੜਾ ਹੱਲ ਕਰਾਉਂਗਾ, ਮੈਂ ਪੰਜਾਬ ਦਾ ਪੁੱਤ ਹਾਂ, ਇਹ ਆ ਉਹ ਹੈ ਨਾ, ਬਹੁਤ ਸਾਰੇ ਮੁੱਦੇ ਚੱਕੇ ਇਹਨਾਂ ਨੇ ਪੰਜਾਬ ਦੇ ਲਈ।
ਹੂੰ ਹੂੰ ਜੀ, ਹੂੰ ਹੂੰ
ਪਰ ਉਸ ਤੋਂ ਬਾਅਦ ਜੋ ਦੋ ਤਿੰਨ ਦਿਨ ਪਹਿਲਾਂ ਇਹਨਾਂ ਨੇ ਬਿਆਨ ਦਿੱਤਾ, ਉਹ ਵੀ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਕਿਸਾਨਾਂ ਨੇ ਰੇਲ ਰੋਕੋ ਅੰਦੋਲਨ ਕਿਹਾ ਸੀਗਾ, ਤੇ ਕਹਿੰਦੇ ਜੀ ਜੋ ਰੇਲਾਂ ਦਾ ਨੁਕਸਾਨ ਹੋਏਗਾ ਉਹ ਮੈਂ ਕਿਸਾਨਾਂ ਤੋਂ ਭਰਾਉਂਗਾ।
ਹੂੰ ਹੂੰ
ਉਸੇ ਵੇਲੇ ਦੋ ਚਿਹਰੇ ਆ ਗਏ ਕਿ ਜਦੋਂ ਅਹੁਦਾ ਮਿਲਣ ਵਾਲਾ ਸੀ ਤਾਂ ਉਦੋਂ ਕਿਹੜਾ ਚਿਹਰਾ ਸੀ, ਤੇ ਜਦੋਂ ਮਿਲ ਗਿਆ ਉਸ ਤੋਂ ਇੱਕ ਮਹੀਨੇ ਬਾਅਦ, ਦੋ ਮਹੀਨੇ ਬਾਅਦ ਹੁਣ ਕਿਹੜਾ ਚਿਹਰਾ ਚੱਲ ਰਿਹਾ। ਸੋ ਸੁਨੀਲ ਜਾਖੜ ਦੇ ਕਿਰਦਾਰ ਦੀ ਗੱਲ ਕਰੀਏ ਕਵਿਤਾ, ਸੁਨੀਲ ਜਾਖੜ ਬਹੁਤ ਸਮਝਦਾਰ ਆਗੂਆਂ ਦੇ ਵਿੱਚੋਂ ਆਉਂਦੇ ਨੇ।
ਹੂੰ ਹੂੰ
ਜਦੋਂ ਉਹ ਕਾਂਗਰਸ 'ਚ ਰਹੇ, ਕਾਂਗਰਸ ਦੇ ਵੀ ਪ੍ਰਧਾਨ ਰਹੇ, ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਕਾਂਗਰਸ ਅੱਗੇ ਵਧੀ ਹੈ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਜਦੋਂ ਕਾਂਗਰਸ ਦੇ ਵਿੱਚ ਮਸਲਾ ਹੀ ਸਾਰਾ ਅਹੁਦੇਦਾਰੀਆਂ ਦਾ ਚੱਲ ਰਿਹਾ ਸੀ, ਨਵਜੋਤ ਸਿੰਘ ਸਿੱਧੂ ਭਾਲ ਰਹੇ ਸੀ ਕਿ ਮੈਨੂੰ ਕੋਈ ਅਹੁਦਾ ਮਿਲੇ, ਕੈਪਟਨ ਅਮਰਿੰਦਰ ਸਿੰਘ ਨੂੰ ਸਾਈਡਲਾਈਨ ਕਰੀਏ, ਕੈਪਟਨ ਅਮਰਿੰਦਰ ਸਿੰਘ ਸਾਈਡਲਾਈਨ ਹੋ ਗਏ, ਨਵਜੋਤ ਸਿੰਘ ਸਿੱਧੂ ਸਾਹਿਬ ਜਿਹੜੇ ਪ੍ਰਧਾਨ ਬਣ ਗਏ, ਪ੍ਰਧਾਨਗੀ ਕਿਹਦੀ ਖੋਈ ਗਈ?
ਹਾਂਜੀ। ਹੂੰ
ਸੁਨੀਲ ਜਾਖੜ ਦੀ। ਤਾਂ ਉਸ ਵੇਲੇ ਵੀ ਇਹਨਾਂ ਨੇ ਹੱਸ ਹੱਸ ਕੇ ਜਿਹੜੀ ਹੈ ਪ੍ਰਧਾਨਗੀ ਉਹ ਛੱਡੀ। ਉਸ ਤੋਂ ਬਾਅਦ ਜਦੋਂ ਇਹ ਵੀ ਗੱਲ ਨਿਕਲੀ ਕਿ ਚਾਲੀ ਵਿਧਾਇਕਾਂ ਨੇ ਸਮਰਥਨ ਜਿਹੜਾ ਉਹ ਸੁਨੀਲ ਜਾਖੜ ਦੇ ਨਾਮ ਤੇ ਦੇ ਦਿੱਤਾ ਸੀਗਾ, ਤੇ ਇਹਨਾਂ ਦੇ ਕੋਲੋਂ ਕਹਿੰਦੇ ਵੀ ਮੁੱਖ ਮੰਤਰੀ ਦਾ ਅਹੁਦਾ ਵੀ ਚਲਾ ਗਿਆ।
ਹੂੰ
ਤੇ ਉਸ ਤੋਂ ਬਾਅਦ ਫਿਰ ਇਹ ਥੋੜੀ ਨਾਰਾਜ਼ਗੀ ਦੇ ਵਿੱਚ ਆਏ, ਅਸਤੀਫਾ ਜਿਹੜਾ ਇਹਨਾਂ ਨੇ ਕਿਹਾ ਕਿ ਮੈਂ ਸੰਨਿਆਸ ਹੀ ਲੈ ਰਿਹਾ ਸਿਆਸਤ ਤੋਂ। ਚਲੋ ਫਿਰ ਜਿਹੜੇ ਸਿਆਸਤਦਾਨ ਹੁੰਦੇ ਨੇ ਉਹਨਾਂ ਦੇ ਸੰਨਿਆਸ ਦਾ ਕੋਈ ਟਾਈਮ ਨਹੀਂ ਹੁੰਦਾ।
ਜੀ।
ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਸੀਗੇ ਕਿ ਮੇਰੀ ਆਖਰੀ ਚੋਣ ਹੈ, ਮੈਂ ਸੇਵਾ ਕਰੂੰਗਾ, ਤੇ ਜਾਂਦੇ ਜਾਂਦੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਵੀ ਲੜ ਕੇ ਗਏ ਲੰਬੀ ਤੋਂ।
ਹੂੰ ਹੂੰ
ਤੇ ਉਹੀ ਹੈ ਕਿ ਇਹਨਾਂ ਨੇ ਹੁਣ ਜਿਹੜਾ ਸਟੈਂਡ ਲਿਆ ਪੰਜਾਬ ਦੇ ਲਈ, ਉਹ ਲੈਣਾ ਕਿਉਂ ਪੈ ਗਿਆ ਕਵਿਤਾ, ਇਹ ਵੀ ਵੱਡਾ ਸਵਾਲ ਹੈ।
ਹੂੰ
ਪਹਿਲੀ ਗੱਲ ਤਾਂ ਸੁਨੀਲ ਜਾਖੜ ਜਿਹੜੇ ਪਰਿਵਾਰ ਚੋਂ ਆਉਂਦੇ ਨੇ, ਸਭ ਤੋਂ ਵੱਡਾ ਕਹਿ ਦਈਏ ਤਾਂ ਉਹਨਾਂ ਦਾ ਖੇਤੀ ਵਾਲਾ ਪਰਿਵਾਰ ਹੈ। ਉਹ ਕਹਿੰਦੇ ਵੀ ਨਾ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨ ਦਾ ਪੁੱਤ ਹਾਂ।
ਹੂੰ ਹੂੰ ਜੀ।
ਸੁਨੀਲ ਜਾਖੜ ਉਹਨਾਂ ਦੇ ਅਬੋਹਰ ਦੇ ਵਿੱਚ ਬਹੁਤ ਸਾਰੇ ਬਾਗ ਨੇ ਕਿਨੂਆਂ ਦੇ। ਇਸ ਤੋਂ ਇਲਾਵਾ ਖੇਤੀ ਵੀ ਇਹਨਾਂ ਦੀ ਬਹੁਤ ਤਗੜੀ ਹੈ, ਇਸ ਕਰਕੇ ਕਿਸਾਨ ਪਰਿਵਾਰ ਦੇ ਵਿੱਚੋਂ ਵੀ ਆਉਂਦੇ ਨੇ।
ਹੂੰ ਜੀ।
ਦੂਸਰਾ ਨਜ਼ਰੀਆ ਇਹ ਰਿਹਾ ਇਹਨਾਂ ਦਾ ਕਿ ਜੋ ਪੰਜਾਬ ਦੇ ਵਿੱਚ ਫਿੱਕ ਪਾਉਣ ਦੀ, ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਉਹ ਰਵਨੀਤ ਬਿੱਟੂ ਦੇ ਬਿਆਨ ਹੋਣ ਜਾਂ ਫਿਰ ਕੰਗਨਾ ਰਣੌਤ ਦੇ ਵਾਰ-ਵਾਰ ਬਿਆਨ ਹੋਣ, ਤਾਂ ਕਿ ਇਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਕੰਗਨਾ ਰਣੌਤ ਪੰਜਾਬ ਨੂੰ ਲੈ ਕੇ ਬਹੁਤ ਸਾਰੇ ਬਿਆਨ ਦਿੰਦੀ ਹੈ।
ਹੂੰ ਹੂੰ ਹਾਂਜੀ।
ਮੈਂ ਕੰਗਨਾ ਰਣੌਤ ਵਾਲੇ ਬਿਆਨ ਤੇ ਵੀ ਆਵਾਂ, ਉਹਨੇ ਕੱਲ੍ਹ ਪਰਸੋਂ ਜੋ ਬਿਆਨ ਦਿੱਤਾ ਬੇਤੁਕਾ, ਬੇਹੱਦ ਗਿਰਿਆ ਹੋਇਆ ਬਿਆਨ, ਹਾਲਾਂਕਿ ਉਹਨੇ ਨਾਂ ਨਹੀਂ ਲਿਆ, ਅੱਗੇ ਪਿੱਛੇ ਦੀ ਗੱਲ ਕੀਤੀ ਕਿ ਸੂਬੇ ਜਿਹੜੇ ਨੇ ਤਾਂ ਸਾਰਿਆਂ ਨੂੰ ਪਤਾ ਅੱਗੇ ਪਿੱਛੇ ਕਿਹੜੇ ਸੂਬੇ ਪੈਂਦੇ ਨੇ, ਅੱਗੇ ਉੱਤਰਾਖੰਡ ਪੈਂਦਾ, ਪਿੱਛੇ ਪੰਜਾਬ ਪੈਂਦਾ।
ਜੀ। ਹੂੰ ਹੂੰ ਹੂੰ
ਜਾਂ ਤਾਂ ਇਹ ਉੱਤਰਾਖੰਡ ਨੂੰ ਗਾਲਾਂ ਕੱਢ ਰਹੀ ਹੈ, ਪੰਜਾਬ ਨੂੰ ਗਾਲਾਂ ਕੱਢ ਰਹੀ ਹੈ, ਜ਼ਿਕਰ ਕਰ ਕਰਤਾ ਕਿ ਅੱਗੇ ਪਿੱਛੇ ਵਾਲੀਆਂ ਸਟੇਟਾਂ ਨੇ।
ਇਹਨੇ ਜ਼ਿਕਰ ਕੀਤਾ ਹੈ ਕਿ ਹੂੰ
ਤਾਂ ਮੈਂ ਪੁੱਛਣਾ ਚਾਹੂੰਗਾ ਕਿ ਠੀਕ ਹੈ, ਜੇਕਰ ਤੁਸੀਂ ਇਹ ਇਲਜ਼ਾਮ ਸਾਡੇ ਪੰਜਾਬ ਦੇ ਨੌਜਵਾਨਾਂ ਤੇ ਲਾਉਂਦੇ ਹੋ, ਤਾਂ ਫਿਰ ਪੰਜਾਬ ਦੇ ਵਿੱਚ ਪਹਿਲਾਂ ਜਿਹੜਾ ਗਾਂਜਾ ਗੂੰਜਾ ਮੈਰੂਆਨਾ ਵਗੈਰਾ ਆਉਂਦਾ, ਉਹ ਤਾਂ ਨਾਮ ਬਦਨਾਮ ਤਾਂ ਹਿਮਾਚਲ ਦਾ ਹੀ ਰਿਹਾ ਆ ਉੱਥੇ ਕਿ ਉਧਰੋਂ ਆਂਦਾ ਸਾਰਾ, ਤੇ ਬਹੁਤ ਸਾਰੇ ਪੰਜਾਬ ਦੇ ਨੌ ਦੇਖੋ ਤੁਸੀਂ ਇਹ ਦੇਖੋ ਕਿ ਉੱਥੇ ਕਿਹੜੀ ਚੀਜ਼ ਦੀ ਖੇਤੀ ਹੁੰਦੀ ਹੈ, ਕੀ ਉੱਥੇ ਹੈ। ਉੱਥੇ ਟੂਰਿਜ਼ਮ ਹੈ ਹਿਮਾਚਲ ਦੇ ਵਿੱਚ, ਤੇ ਟੂਰਿਜ਼ਮ ਵੀ ਸਭ ਤੋਂ ਜ਼ਿਆਦਾ ਪੰਜਾਬ ਦੇ ਲੋਕ ਕਰਦੇ ਨੇ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਸਲਾਹ ਦੇਣਾ ਚਾਹੂੰਗਾ ਕਿ ਭਾਈ ਅਸੀਂ ਉੱਥੇ ਛਿੱਤਰ ਖਾਣ ਜਾਂਦੇ ਹਾਂ, ਉੱਥੇ ਕਦੀ ਗੱਡੀਆਂ ਟੁੱਟਦੀਆਂ ਸਾਡੀਆਂ, ਕਦੀ ਕੁੱਟ ਮਿਲਾ ਰਿਹਾ। ਇੱਕ ਸਾਲ ਜੇਕਰ ਹਿਮਾਚਲ ਛੱਡ ਕੇ ਅਸੀਂ ਜੰਮੂ ਕਸ਼ਮੀਰ ਚਲੇ ਜਾਈਏ, ਇਹਨਾਂ ਦੀ ਅਕਲ ਟਿਕਾਣੇ ਆ ਜਾਣੀ ਹੈ। ਜੇ ਇਹਨਾਂ ਦੀ ਅਕਲ ਟਿਕਾਣੇ ਆ ਗਈ, ਨਾਲ ਦੀ ਨਾਲ ਕੰਗਣਾ ਦੀ ਵੀ ਆ ਜਾਏਗੀ। ਮਸਲਾ ਇਹ ਹੈ ਕਵਿਤਾ ਕਿ ਕੰਗਣਾ ਨੂੰ ਨਾ ਤਾਂ ਹਿਮਾਚਲ ਨਾਲ ਕੋਈ ਲੈਣਾ ਦੇਣਾ ਹੈ, ਨਾ ਉਹਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ। ਉਹਨੂੰ ਲੈਣਾ ਦੇਣਾ ਆਪਣੀ ਸਿਆਸਤ ਨਾਲ, ਆਪਣੇ ਨਾਮ ਨਾਲ ਹੈ ਕਿ ਮੈਂ ਚੌਥੇ ਦਿਨ ਖਬਰਾਂ ਚਾਹੀ ਰਹਾ।
ਤਾਂ ਹੀ ਭਾਜਪਾ ਆਗੂਆਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਬਿਆਨਬਾਜ਼ੀ ਨਾ ਦੇਵੇ, ਕਿਉਂਕਿ ਸਿਆਸਤ ਦੇ ਵਿੱਚ ਤਾਂ ਹੁਣੀ
ਤੁਸੀਂ ਇੱਕ ਚੀਜ਼ ਦੇਖੋ ਕਿ ਫਰਕ ਕਿੰਨਾ ਪਿਆ ਕਿ ਜਿਹੜੀ ਇਹ ਮੰਗਾਂ ਜਾ ਕੇ ਸੁਨੀਲ ਜਾਖੜ ਰੱਖ ਕੇ ਆਏ ਨੇ, ਉਹਦੀ ਹਾਂ ਦੇ ਵਿੱਚ ਹਾਂ ਹਰਜੀਤ ਗਰੇਵਾਲ ਮਿਲਾਉਂਦੇ ਦਿਖੇ। ਹਰਜੀਤ ਗਰੇਵਾਲ ਨੂੰ ਬੇਸ਼ੱਕ ਪੰਜਾਬ ਦੇ ਵਿੱਚ ਇਹ ਕਿਹਾ ਜਾਵੇ ਕਿ ਇਹ ਕੌਣ ਨੇ, ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਪਰ ਸੁਨੀ ਜਿਹੜੇ ਹਰਜੀਤ ਗਰੇਵਾਲ ਨੇ ਉਹ ਕੇਂਦਰ ਦੀ ਮਹਿਫਲ ਦੇ ਵਿੱਚ ਬਿਨਾਂ ਬੁਲਾਏ ਜਾ ਕੇ ਕੁਰਸੀ ਲੈ ਕੇ ਬੈਠਣ ਵਾਲੇ ਆਗੂਆਂ 'ਚ ਨੇ। ਉਹ ਚਾਹਣ ਤਾਂ ਮੀਟਿੰਗ ਕਰ ਸਕਦੇ, ਕਿਉਂਕਿ ਬਹੁਤ ਪੁਰਾਣੇ ਆਗੂ ਨੇ ਪੰਜਾਬ ਦੇ ਵਿੱਚ। ਦੋ ਹਜ਼ਾਰ ਵੀਹ ਦੇ ਕਿਸਾਨ ਅੰਦੋਲਨ ਦੇ ਸਮੇਂ ਜਿੰਨਾ ਉਹਨਾਂ ਨੇ ਇੱਕ ਡਾਕੇ ਸਟੈਂਡ ਲਿਆ, ਕਿਸੇ ਆਗੂ ਨੇ ਨਹੀਂ ਲਿਆ। ਸੋ ਬਹੁਤ ਉੱਚਾ ਰੁਤਬਾ ਰੱਖਦੇ ਨੇ ਉਹ ਤੱਕ। ਹੁਣ ਸੁਨੀਲ ਜਾਖੜ ਦੇ ਵਿੱਚ ਜਿਹੜੇ ਸੁਰ ਦੇ ਵਿੱਚ ਸੁਰ ਮਿਲਾਉਣ ਲੱਗ ਗਏ। ਸੁਨੀਲ ਜਾਖੜ ਕਿਹੜੇ ਮੁੱਦੇ ਨੂੰ ਲੈ ਕੇ ਗਏ ਨੇ, ਉਹ ਵੀ ਮੈਂ ਦੱਸਦਾ। ਕੰਗਨਾ ਰਣੌਤ ਦੇ ਬਿਆਨ ਕਰਕੇ ਜਿਹੜੇ ਪੰਜਾਬ ਦੇ ਵਿੱਚ ਮਾਹੌਲ ਪੈਦਾ ਹੋ ਰਿਹਾ, ਜੋ ਪੰਜਾਬੀਆਂ ਨਾਲ ਹਿਮਾਚਲ ਦੇ ਵਿੱਚ ਹੋ ਰਿਹਾ। ਤੁਸੀਂ ਦੇਖੋ ਕੰਗਨਾ ਰਣੌਤ ਨੇ ਜਦੋਂ ਇਹ ਬਿਆਨ ਦਿੱਤਾ ਸੀਗਾ ਕਿ ਖਾਲਿਸਤਾਨੀ ਨੇ ਮੇਰੇ ਚਪੇੜ ਮਾਰੀ ਹੈ, ਉਸ ਤੋਂ ਬਾਅਦ ਹਿਮਾਚਲ ਦੇ ਵਿੱਚ ਕੁੱਟੇ ਗਏ, ਠੀਕ ਹੈ ਜੀ। ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਇੱਕ ਸਿੱਖ ਨੌਜਵਾਨ ਨੂੰ ਇਸ ਕਰਕੇ ਕੁੱਟਤਾ ਕਿ ਜੀ ਤੂੰ ਹਰਿਆ ਖਾਲਿਸਤਾਨੀ ਹੈ, ਠੀਕ ਹੈ। ਸੋ ਇਹ ਇੰਪੈਕਟ ਪਿਆ ਉਹਦੇ ਬਿਆਨ ਦਾ, ਠੀਕ ਹੈ ਜੀ। ਜਿਹੜੇ ਹੁਣ ਉਹ ਬਿਆਨ ਦੇ ਰਹੀ ਹੈ, ਇਹਨੇ ਫੇਰ ਕੋਈ ਪੰਗਾ ਪਵਾ ਦੇਣਾ, ਠੀਕ ਹੈ। ਇਸ ਤੋਂ ਇਲਾਵਾ ਬਾਰ-ਬਾਰ ਰਾਮ ਰਹੀਮ ਨੂੰ ਪੈਰੋਲ ਦੇਣਾ, ਸਭ ਤੋਂ ਵੱਡਾ ਮੁੱਦਾ, ਬਾਰ-ਬਾਰ ਰਾਮ ਰਹੀਮ ਨੂੰ ਪੈਰੋਲ ਦੇਣਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇਹ ਮਾਹੌਲ ਜ਼ਰੂਰ ਖਰਾਬ ਕਰ ਰਿਹਾ, ਕਿਉਂਕਿ ਵਿਤਕਰਾ ਮਹਿਸੂਸ ਕਰਦੇ ਨੇ ਪੰਜਾਬੀ ਕਿ ਸਾਡੇ ਬੰਦੀ ਸਿੰਘਾਂ ਨਾਲ ਜੋ ਚੱਲ ਰਿਹਾ ਇੰਨੇ ਲੰਬੇ ਸਮੇਂ ਤੋਂ, ਕਿ ਸਜ਼ਾ ਵੀ ਪੂਰੀ ਹੋ ਗਈ ਹਨਾ।
ਹੂੰ ਸਭ ਤੋਂ ਵੱਡਾ
ਇਹ ਤਾਂ ਜਿੱਦਾਂ ਆਪਣੇ ਹੁੰਦਾ ਕਿ ਵਰਕ ਫਰੋਮ ਹੋਮ, ਇਹਦੇ ਲਈ ਤਾਂ ਭਾਈ ਕਦੀ ਕਦੀ ਮਿਲਦਾ ਸਾਨੂੰ, ਇਹਦੇ ਲਈ ਤਾਂ ਵਰਕ ਫਰੋਮ ਜੇਲ੍ਹ ਹੈ, ਕਦੀ ਕਦੀ ਜਾਣਾ ਪੈਂਦਾ। ਤੁਸੀਂ ਇਹ ਦੇਖੋ ਇੱਕ ਦਿਨ ਦੀ ਪੈਰੋਲ ਤੋਂ ਸ਼ੁਰੂ ਹੋ ਕੇ ਅੱਜ ਤੀਹ ਚਾਲੀ ਦਿਨਾਂ ਤੱਕ, ਸੱਠ ਸੱਠ ਪੰਜਾਹ ਪੰਜਾਹ ਦਿਨਾਂ ਤੱਕ ਪਹੁੰਚ ਗਿਆ। ਅਸੀਂ ਇਹ ਦੇਖਦੇ ਹਾਂ ਫਲਾਨੇ ਮਹੀਨੇ ਦੇ ਵਿੱਚ ਫਲਾਨੀਆਂ ਪੈਰੋਲਾਂ ਮਿਲੀਆਂ। ਇਹ ਗੱਲ ਸਾਡੀ ਆਪਾਂ ਪੱਤਰਕਾਰੀ ਦੇ ਵਿੱਚ ਇੰਨੀ ਖੋਜ ਨਹੀਂ ਕਰ ਰਹੇ। ਜਦੋਂ ਇਹਨੂੰ ਇੱਕ ਦਿਨ ਦੀ ਪੈਰੋਲ ਮਿਲੀ ਸੀ, ਜਦੋਂ ਇਹਨੇ ਮਾਂ ਨੂੰ ਮਿਲਣ ਦਾ ਬਹਾਨਾ ਬਣਾਇਆ ਸੀਗਾ, ਉਸ ਦਿਨ ਹਰਿਆਣੇ ਦੇ ਵਿੱਚ ਇੱਕ ਜਿਮਨੀ ਚੋਣ ਸੀ,
ਉਹਦੇ ਕਰਕੇ ਲਈ ਸੀ,
ਉਹਦੇ ਕਰਕੇ ਇਹਨੂੰ ਇੱਕ ਦਿਨ ਦੀ ਪੈਰੋਲ ਦਿੱਤੀ ਗਈ। ਜਦੋਂ ਇਹਨੂੰ ਪੰਜਾਹ ਦਿਨ ਦੀ ਪੈਰੋਲ ਦਿੱਤੀ ਗਈ, ਪੰਜਾਬ 'ਚ ਚੋਣਾਂ ਸੀ, ਠੀਕ ਹੈ ਜੀ।
ਹੂੰ
ਤੇ ਜਦੋਂ ਇਹਨੂੰ ਫਿਰ ਤੀਹ ਦਿਨ ਦੀ ਪੈਰੋਲ ਦਿੱਤੀ ਗਈ, ਰਾਜਸਥਾਨ 'ਚ ਚੋਣਾਂ ਸੀ।
ਅਸੀਂ ਉਹ ਅੰਕੜੇ ਤਾਂ ਜੋੜ ਹੀ ਨਹੀਂ ਰਹੇ। ਇਹਨੂੰ ਭਾਈ ਪਰੋਲ ਕਦੋਂ ਮਿਲਦੀ ਹੈ? ਜਦੋਂ ਕਿਸੇ ਵੀ ਸੂਬੇ ਦੇ ਵਿੱਚ, ਖਾਸ ਕਰਕੇ ਜਿੱਥੇ ਇਹਦੇ ਡੇਰੇ ਦਾ ਦਬਾਅ ਜ਼ਿਆਦਾ ਹੈ। ਅਸੀਂ ਬੇਸ਼ੱਕ ਕਹਿ ਦਈਏ ਕਿ ਪੰਜਾਬ ਦੇ ਵਿੱਚ ਦਬਾਅ ਨਹੀਂ ਹੈ, ਪਰ ਮਾਲਵੇ ਦੇ ਬਹੁਤ ਸਾਰੇ ਹਲਕਿਆਂ ਦੇ ਵਿੱਚ ਇਹਦਾ ਦਬਾਅ ਹੈ, ਇਹਦੇ ਭਗਤ ਬੈਠੇ ਨੇ, ਪ੍ਰੇਮੀ ਬੈਠੇ ਨੇ। ਸੋ ਇੱਕ ਆਹ ਮੁੱਦਾ ਜਿਹੜਾ ਸਭ ਤੋਂ ਅਹਿਮ ਹੈ, ਤੇ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਤੁਸੀਂ ਕੋਈ ਵਿੱਤੀ ਸਹਾਇਤਾ ਦਿਓ, ਮਰਜ਼ੀ ਇਹ ਨਹੀਂ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਕਿਹਦੀ ਹੈ, ਚਾਹੇ ਤੁਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਕੇ ਪੰਜਾਬ ਨੂੰ ਰਿਆਇਤ ਦਿਓ ਜਾਂ ਫਿਰ ਕਰਜ਼ਾ ਜਿਹੜਾ ਪੰਜਾਬ ਦੇ ਉੱਤੇ ਚੜਿਆ ਉਹਨੂੰ ਮਾਫ ਕਰਕੇ ਰਿਆਇਤ ਦਿਓ। ਸੋ ਇਹ ਚਾਰ ਪੰਜ ਮੰਗਾਂ ਨੂੰ ਲੈ ਕੇ ਜਿਹੜਾ ਹੁਣ ਪਹੁੰਚੇ ਨੇ ਸੁਨੀਲ ਜਾਖੜ, ਤੇ ਨਾਲ ਦੀ ਨਾਲ ਇਹ ਵੀ ਕਿਹਾ ਹੈ ਕਿ ਮੈਨੂੰ ਮੈਂ ਨਹੀਂ ਚਾਹੁੰਦਾ ਕਿ ਮੈਨੂੰ ਤੁਸੀਂ ਹੱਕ ਦਿਓ, ਤੁਸੀਂ ਮੈਨੂੰ ਇਸ ਚੀਜ਼ ਅਹੁਦੇ ਤੋਂ ਫਾਰਗ ਕਰ ਦਿਓ, ਕਿਉਂਕਿ ਇਹ ਵਿਤਕਰਾ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਤੁਸੀਂ ਜਿਹਨੂੰ ਲਾਣਾ ਲਾ ਦਿਓ, ਮੇਰਾ ਅਸਤੀਫਾ ਤੁਹਾਡੇ ਟੇਬਲ ਤੇ ਪਿਆ, ਤੇ ਅਸਤੀਫਾ ਉਹ ਅੱਜ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਟੇਬਲ ਤੇ ਪਿਆ। ਇੰਤਜ਼ਾਰ ਸਿਰਫ ਹਰਿਆਣਾ ਚੋਣਾਂ ਦਾ ਸੀ, ਅੱਜ ਹੋ ਗਈਆਂ, ਅੱਠ ਤਰੀਕ ਨੂੰ ਨਤੀਜੇ ਆ ਜਾਣਗੇ, ਜਾਂ ਤਾਂ ਫਿਰ ਭਾਜਪਾ ਵਾਲੇ ਰੈਜ਼ੀਗਨੇਸ਼ਨ ਐਕਸੈਪਟ ਕਰ ਲੈਣਗੇ ਜਾਂ ਜਾਖੜ ਸਾਹਿਬ ਖੁਦ ਇਹਦਾ ਖੁਲਾਸਾ ਕਰ ਦੇਣਗੇ ਕਿ ਭਾਈ ਮੈਂ ਅਸਤੀਫਾ ਦੇ ਕੇ ਪਰੇ ਹੋ ਗਿਆ ਤੇ ਮੈਂ ਫਾਰਗ ਹਾਂ ਹੁਣ ਆਪਣੀਆਂ ਜ਼ਿੰਮੇਵਾਰੀਆਂ ਤੋਂ। ਤੇ ਹੁਣ ਉਹ ਕਿਹੜੀ ਕਿਹੜੀ ਪਾਰਟੀ 'ਚ ਜਾਂਦੇ ਨੇ, ਕਿਹੜੇ ਪਾਸੇ ਜਾਂਦੇ ਨੇ, ਉਹ ਕਹਿਣ ਬਾਅਦ ਦੀਆਂ ਗੱਲਾਂ ਨੇ, ਪਰ ਜਿਹੜਾ ਜਾਖੜ ਸਾਹਿਬ ਨੇ ਸਟੈਂਡ ਲਿਆ, ਮੈਂ ਕਹਿੰਦਾ ਬਹੁਤ ਕਾਬਲੀਅਤ ਤਾਰੀਫ ਹੈ ਕਿ ਪੰਜਾਬ ਨੂੰ ਇਸ ਚੀਜ਼ ਦੀ ਲੋੜ ਹੈ। ਤੇ ਜਾਖੜ ਸਾਹਿਬ ਜੋ ਇੱਕ ਗੱਲ ਕਹਿ ਕੇ ਆਏ ਸਭ ਤੋਂ ਅਹਿਮ ਕਿ ਤੁਸੀਂ ਬੰਦੀ ਸਿੰਘਾਂ ਨੂੰ ਪਟੀ ਨਹੀਂ ਦੇ ਰਹੇ ਹਨਾ, ਪੈਰੋਲ ਨਹੀਂ ਦੇ ਰਹੇ, ਰਾਮ ਰਹੀਮ ਨੂੰ ਦੇ ਰਹੇ ਹੋ, ਕਿਸਾਨਾਂ ਦਾ ਮੁੱਦਾ ਨਹੀਂ ਹੱਲ ਕਰ ਰਹੇ। ਜੇ ਇੱਕ ਵਾਰ ਕਿਤੇ ਪੰਜਾਬ ਦੂਸਰੇ ਰਸਤੇ ਤੇ ਤੁਰ ਤੁਰ ਪਿਆ ਤਾਂ ਤੁਹਾਡੇ ਤੋਂ ਮੋੜਿਆ ਨਹੀਂ ਜਾਣਾ।
ਇੱਕ ਪਾਸੇ ਜਦੋਂ ਅਸੀਂ ਇਸ ਮੁੱਦੇ ਤੇ ਕਿਸੇ ਵੀ ਲੀਡਰ ਦੇ ਨਾਲ, ਹੈ ਨਾ, ਬੁਲਾਰਿਆਂ ਦੇ ਨਾਲ ਗੱਲ ਕਰਦੇ ਹਾਂ ਕਿ ਤੁਹਾਡਾ ਹੀ ਵਿਰੋਧ ਕਿਉਂ ਹੁੰਦਾ ਹੈ ਪੰਜਾਬ ਦੇ ਵਿੱਚ ਜ਼ਿਆਦਾਤਰ, ਤਾਂ ਉਹਨਾਂ ਦਾ ਇਹ ਕਹਿਣਾ ਹੁੰਦਾ ਕਿ ਨਹੀਂ, ਸਾਡਾ ਵਿਰੋਧ ਨਹੀਂ, ਸਗੋਂ ਪੰਜਾਬੀ ਜਿਹੜੇ ਨੇ ਸਾਡੇ ਨਾਲ ਨੇ, ਉਹਨਾਂ ਦੇ ਪਿੱਛੇ ਕੋਈ ਤਾਕਤਾਂ ਛੁਪੀਆਂ ਹੋਈਆਂ ਨੇ ਜਿਨ੍ਹਾਂ ਦੇ ਵੱਲੋਂ ਸਾਨੂੰ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਅਜਿਹੇ ਦੇ ਵਿੱਚ ਹੁਣ ਅਸੀਂ ਸੁਨੀਲ ਜਾਖੜ ਦੀ ਗੱਲ ਕਰ ਲਈ, ਉਹਨਾਂ ਤੇ ਸਾਫ਼ ਕਲੀਅਰ ਕਰ ਦਿੱਤਾ ਹੋਇਆ ਕਿ ਜੋ ਤੁਹਾਡੇ ਜਿਸ ਤਰੀਕੇ ਨਾਲ ਤੁਸੀਂ ਰਵੱਈਆ ਕਰ ਰਹੇ ਹੋ ਪੰਜਾਬੀਆਂ ਦੇ ਨਾਲ, ਤਾਂ ਉਸ ਨੂੰ ਚੇਂਜ ਕਰਨ ਦੀ ਲੋੜ ਹੈ। ਯਾਨੀ ਉਹਨਾਂ ਨੇ ਕੁਝ ਨਾ ਕੁਝ ਦੇਖਿਆ ਤਾਂ ਹੀ ਤਾਂ ਉਹਨਾਂ ਨੇ ਵੀ ਉਂਗਲ ਚੁੱਕੀ ਹੈ।
ਕਵਿਤਾ, ਸੁਨੀਲ ਜਾਖੜ ਦੀ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਪੰਜਾਬ ਦੇ ਉਹ ਸੁਹਿਰਦ ਆਗੂਆਂ ਦੇ ਵਿੱਚੋਂ ਨੇ। ਤੁਸੀਂ ਦੇਖੋ ਹੰਸਰਾਜ ਹੰਸ ਪੰਜਾਬ ਦੇ ਨਾਮੀ ਸਿੰਗਰ, ਸੰਸਦ ਰਹਿ ਚੁੱਕੇ ਦਿੱਲੀ ਤੋਂ, ਪੰਜਾਬ ਦੇ ਵਿੱਚ ਚੋਣਾਂ ਲੜੀਆਂ, ਵਿਰੋਧ ਹੋਇਆ, ਡਟ ਕੇ ਵਿਰੋਧ ਹੋਇਆ।
ਜੀ,
ਰਵਨੀਤ ਬਿੱਟੂ ਵਿਰੋਧ ਹੋਇਆ ਇਸ ਤੋਂ ਇਲਾਵਾ ਦਿਨੇਸ਼ ਬੱਬੂ ਦਾ ਵਿਰੋਧ ਹੋਇਆ, ਪਰਨੀਤ ਕੌਰ ਦਾ ਵਿਰੋਧ ਹੋਇਆ।
ਜੀ।
ਤੁਸੀਂ ਮੈਨੂੰ ਦੱਸ ਦਿਓ ਕਿ ਸੁਨੀਲ ਜਾਖੜ ਦਾ ਕਿਆ ਉਹਨਾਂ ਦੇ ਮੁਤਾਬਕ ਵਿਰੋਧ ਹੋਇਆ? ਉਹਨਾਂ ਦੇ ਮੁਕਾਬਲੇ 'ਚ ਵਿਰੋਧ ਹੋਇਆ?
ਜੀ
ਨਹੀਂ ਹੋਇਆ, ਕਿਉਂਕਿ ਸੁਨੀਲ ਜਾਖੜ ਗੱਲ ਸਮਝਾਣਾ ਤੇ ਗੱਲ ਨੂੰ ਸਮਝਣਾ ਜਾਣਦੇ ਨੇ ਜਦੋਂ ਤੁਸੀਂ ਕਿਸੇ ਦਾ ਵਿਰੋਧ ਕਰਨਗੇ, ਹੁਣ ਮੈਂ ਤੁਹਾਡੀ ਗੱਲ ਤੋਂ ਡਿਸਐਗਰੀ ਹਾਂ, ਮੈਂ ਪੂਰਾ ਭੱਖ ਕੇ ਆਇਆ ਤੁਹਾਡੇ ਨਾਲ ਬਹਿਸਣ ਦੇ ਲਈ, ਤੁਸੀਂ ਮੈਨੂੰ ਅੱਗੇ ਕਹੋਗੇ ਹਾਂਜੀ ਬੋਲੋ ਜਨਾਬ, ਮੇਰਾ ਪਿੱਚ ਪਹਿਲਾਂ ਹੀ ਡਾਊਨ ਹੋ ਜਾਣੀ ਹੈ ਸੋ ਇਹ ਸੁਨੀਲ ਜਾਖੜ ਦਾ ਅੰਦਾਜ਼ ਆ।
ਚੰਗੀ ਤਰ੍ਹਾਂ। ਜੀ।
ਸੁਨੀਲ ਜਾਖੜ ਹਮੇਸ਼ਾ ਜਿਸ ਲੈਵਲ 'ਚ ਗੱਲ ਕਰਦੇ ਨੇ, ਹਾਂਜੀ ਬੋਲੋ ਜਨਾਬ, ਬਹੁਤ ਸਮਝਦਾਰੀ ਵਾਲੇ ਜਵਾਬ ਦਿੰਦੇ ਨੇ, ਬਹੁਤ ਸਮਝਦਾਰੀ ਨਾਲ ਗੱਲ ਕਰਦੇ ਨੇ।
ਹਾਲਾਂਕਿ ਉਹਨਾਂ ਦੇ ਇਸ ਵਾਰੀ ਥੋੜੇ ਜਿਹੇ ਬਿਆਨਾਂ ਨੂੰ ਲੈ ਕੇ ਵਿਵਾਦ ਜ਼ਰੂਰ ਛਿੜਿਆ ਪੰਜਾਬ ਦੇ ਵਿੱਚ, ਕਿਉਂਕਿ ਪਾਰਟੀ ਦਾ ਵੀ ਥੋੜਾ ਬਹੁਤਾ ਪੱਖ ਰੱਖਣਾ ਹੁੰਦਾ ਹੈ, ਤਾਂ ਉਹਦੇ ਕਰਕੇ ਹੋਇਆ। ਪਰ ਜੋ ਉਹਨਾਂ ਨੇ ਸਟੈਂਡ ਲਿਆ, ਇਹ ਬਹੁਤ ਸਾਰੇ ਆਗੂ ਜਿਹੜਾ ਪਾਰਟੀ ਦੇ ਵਿੱਚ ਨਹੀਂ ਲੈ ਪਾਉਂਦੇ। ਸੋ ਅੱਜ ਹਰਜੀਤ ਗਰੇਵਾਲ ਦਾ ਮੈਂ ਜ਼ਿਕਰ ਇਸ ਕਰਕੇ ਕਿਹਾ ਕਿ ਹਰਜੀਤ ਗਰੇਵਾਲ ਨੇ ਵੀ ਉਹਨਾਂ ਦੇ ਇਸ ਬਿਆਨ ਪੁਆਇੰਟਾਂ ਦੇ ਨਾਲ ਹਾਮੀ ਸਹਿਮਤੀ ਜਤਾਈ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਪਾਰਟੀ ਨਹੀਂ ਮੰਨੂਗੀ ਤਾਂ ਇੱਕ ਵਰਕਰ ਦਾ ਕੰਮ ਹੁੰਦਾ ਪਾਰਟੀ ਦੇ ਨਾਲ ਖੜੇ ਰਹਿਣਾ। ਕਹਿੰਦੇ ਫਿਰ ਮੈਂ ਪਾਰਟੀ ਦੇ ਨਾਲ ਖੜਾ ਰਹੂੰਗਾ। ਚਲੋ ਇਹ ਹੁਣ ਦੇਖਣਾ ਹੋਵੇਗਾ ਕੌਣ ਕਿਹੜੇ ਪਾਲੇ 'ਚ ਖੜਦਾ ਜਾਂ ਜਾਖੜ ਸਾਹਿਬ ਕਿਹੜੇ ਪਾਲੇ 'ਚ ਜਾਂਦੇ ਨੇ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਇਹਨਾਂ ਦੇ ਲਈ ਮੈਂ ਕਹਿੰਦਾ ਇਹ ਬਹੁਤ ਵੱਡਾ ਸਟੈਂਡ ਜਿਹੜਾ ਉਹ ਪੰਜਾਬ ਦੇ ਲਈ ਲੈ ਆਏ ਨੇ। ਸੋ ਪੰਜਾਬੀਆਂ ਨੂੰ ਵੀ ਹੁਣ ਥੋੜਾ ਸੋਚਣਾ ਚਾਹੀਦਾ ਹੈ ਤੇ ਖਾਸ ਕਰਕੇ ਉਹਨਾਂ ਨੂੰ ਸੋਚਣਾ ਚਾਹੀਦਾ ਜਿਹੜੇ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਪੰਜਾਬ ਦੇ ਲਈ ਵੱਡੇ ਵੱਡੇ ਵਾਅਦੇ ਕਰਕੇ ਗਏ, ਹਿੱਕ ਠੋਕ ਕੇ ਦਾਅਵੇ ਕਰਕੇ ਗਏ। ਉਹਨਾਂ ਨੂੰ ਵੀ ਹੁਣ ਸੋਚਣਾ ਪਏਗਾ ਕਿ ਭਾਈ ਜੇ ਉਹਨੂੰ ਆਪਾਂ ਇਹ ਕਹਿੰਦੇ ਆ ਕਿ ਹਿੰਦੂ ਹਿੰਦੂ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣ ਸਕਦਾ, ਅਸੀਂ ਮੁੱਖ ਮੰਤਰੀ ਬਣ ਜਾਈਏ ਤਾਂ ਕਰਕੇ ਅਸੀਂ ਇਹ ਗੱਲਾਂ ਕਰਦੇ ਹਾਂ, ਹਨਾ। ਦੇਖੋ ਪੰਜਾਬ 'ਚ ਚਾਹੇ ਸਿੱਖ ਮੁੱਖ ਮੰਤਰੀ ਬਣੇ, ਚਾਹੇ ਹਿੰਦੂ ਮੁੱਖ ਮੰਤਰੀ ਬਣੇ, ਚਾਹੇ ਪਾਰਸੀ ਬਣੇ, ਚਾਹੇ ਬੋਧੀ ਬਣੇ, ਚਾਹੇ ਮੁਸਲਮਾਨ ਬਣੇ, ਮਸਲਾ ਇਹ ਹੈ ਪੰਜਾਬ।
ਹੂੰ
ਮਸਲਾ ਇੱਥੇ ਜਾਤ ਧਰਮ ਦਾ ਨਹੀਂ। ਪੰਜਾਬ ਨੇ ਹਮੇਸ਼ਾ ਜਾਤਾਂ ਧਰਮਾਂ ਵਾਲੇ ਰਿਵਾਜ ਜਿਹੜੇ ਨੇ ਉਹ ਤੋੜੇ ਨੇ। ਪੰਜਾਬ ਨੂੰ ਮਤਲਬ ਸਿਰਫ ਪੰਜਾਬ ਨਾਲ ਹੈ ਕਿ ਭਾਈ ਪੰਜਾਬ ਬਚਣਾ ਚਾਹੀਦਾ, ਚਾਹੇ ਉਹਨੂੰ ਕੋਈ ਵੀ ਆਗੂ ਬਚਾਏ। ਪਰ ਇਹ ਉਹਨਾਂ ਸਾਰੇ ਆਗੂਆਂ ਤੋਂ ਉੱਤੇ ਨਿਕਲਿਆ ਜਿਹੜੇ ਪੰਜਾਬ ਦੀ ਗੱਲ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਨਿਭਾਉਣ ਦੇ ਵਿੱਚ ਨਹੀਂ। ਪਰ ਇਹ ਕਰਕੇ ਵੀ ਆਏ ਤੇ ਨਿਭਾ ਕੇ ਵੀ ਆਏ, ਹਰਜਾਨਾ ਵੀ ਭੁਗਤਣ ਲਈ ਤਿਆਰ ਹੈ। ਬਣੇ ਬਣਾਏ ਪ੍ਰਧਾਨ ਬੈਠੇ ਬਿਠਾਏ ਸਭ ਤੋਂ ਪਹਿਲਾਂ ਪ੍ਰਧਾਨ ਬਣ ਗਏ, ਜਾ ਕੇ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਤੇ ਪ੍ਰਧਾਨ ਬਣ ਗਏ।
ਜੀ,
ਉਹ ਆਪਣੇ ਅਹੁਦੇ ਨੂੰ ਰੱਖ ਕੇ ਆ ਗਿਆ ਕਿਸੇ ਦੇ ਟੇਬਲ ਦੇ ਉੱਤੇ ਕਿ ਭਾਈ ਤੁਸੀਂ ਕਿਸੇ ਹੋਰ ਨੂੰ ਲਾਣਾ, ਬਸ ਇੰਨੀ ਕੁ ਸਲਾਹ ਹੈ ਕਿ ਉਹਦੀ ਸਲਾਹ ਸਲੂਹ ਲੈ ਲਿਆ ਕਰੋ ਤੇ ਉਹਨੂੰ ਬਣਦੇ ਹੱਕ ਦੇ ਦਿਓ, ਉਹਨੂੰ ਫੈਸਲਾ ਲੈਣ ਦਾ ਅਧਿਕਾਰ ਦੇ ਦਿਓ ਕਿ ਮੈਂ ਤਾਂ ਫੈਸਲਾ ਵੀ ਨਹੀਂ ਲੈ ਸਕਿਆ, ਪਰ ਮੰਗਾਂ ਤੇ ਤੁਸੀਂ ਜ਼ਰੂਰ ਧਿਆਨ ਦਿਓ ਕਿਉਂਕਿ ਪੰਜਾਬ ਦਾ ਘਾਣ ਮੈਂ ਨਹੀਂ ਦੇਖ ਸਕਦਾ। ਤੁਸੀਂ ਦੇਖੋ ਆਰਡੀਐਫ ਦਾ ਪੈਸਾ ਰੋਕਤਾ, ਐਨਐਚਐਮ ਦਾ ਪੈਸਾ ਰੋਕਤਾ, ਬਹੁਤ ਸਾਰੇ ਪੈਸੇ ਜਿਹੜੇ ਸਾਡੇ ਕੇਂਦਰ ਵੱਲ ਫਸੇ ਪਏ ਆ, ਜੇ ਉਹ ਆ ਜਾਣ ਤਾਂ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਵੀ ਚੀਜ਼ਾਂ ਰੁਕੀਆਂ ਪੰਜਾਬ ਦੀਆਂ ਉਹ ਵੀ ਪੂਰੀਆਂ ਹੋ ਜਾਣਗੀਆਂ। ਮੁਲਾਜ਼ਮਾਂ ਦੀਆਂ ਤਨਖਾਹਾਂ ਜਿਹੜੀਆਂ ਚੱਲ ਰਹੀਆਂ, ਜਾਂ ਫਿਰ ਹੁਣ ਦੀਵਾਲੀ ਵੀ ਆਉਣ ਵਾਲੀ ਹੈ, ਸਰਕਾਰ ਦਾ ਵੈਸੇ ਹੀ ਖਰਚਾ ਵੱਧ ਜਾਂਦਾ ਹੈ, ਠੀਕ ਹੈ, ਬੋਨਸ ਵਗੈਰਾ ਹੁੰਦੇ ਨੇ, ਤਾਂ ਪੰਜਾਬੀਆਂ ਨੂੰ ਵੀ ਤੋਹਫੇ ਵਗੈਰਾ ਦੇਣੇ ਹੁੰਦੇ ਨੇ, ਤੇ ਉਹ ਵੀ ਖਰਚਾ ਜਿਹੜਾ ਨਿਕਲ ਜਾਏਗਾ ਜੇ ਸਰਕਾਰ ਸੋਚੇ, ਕੇਂਦਰ ਸਰਕਾਰ। ਬਿਲਕੁਲ
ਜੀ। ਤਾਂ ਜਿਵੇਂ ਪੰਜਾਬ ਦੇ ਵਿੱਚ ਅਸੀਂ ਗੱਲ ਕੀਤੀ ਕਿ ਵੋਟ ਬੈਂਕ ਪੰਜਾਬ ਭਾਜਪਾ ਦਾ ਵਧਿਆ, ਪਰ ਦੂਜੇ ਪਾਸੇ ਚਲੋ ਹਾਰ ਵੀ ਉਹਨਾਂ ਨੂੰ ਮਿਲੀ ਹੈ ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਉਹਨਾਂ ਦਾ ਵਿਰੋਧ ਹੋਇਆ।
ਪੰਜ ਸਾਲਾਂ ਬਾਅਦ ਉਮੀਦਵਾਰ ਕਦੀ ਲੋਕਾਂ ਦੀ ਨਿਗਾਹ 'ਚ ਚੜ ਜਾਂਦਾ, ਕਦੀ ਉਤਰ ਜਾਂਦਾ, ਪਰ ਵੋਟ ਬੈਂਕ ਹਮੇਸ਼ਾ ਵੱਧਦਾ ਹੀ ਆ, ਇਹ ਫੈਕਟਰ ਰਹਿੰਦਾ ਹੈ। ਦੇਖੋ ਜਦੋਂ ਬਿਨਾਂ ਕੁਝ ਕੀਤੇ ਪੰਜਾਬ 'ਚ ਉਹ ਅੱਠ ਤੋਂ ਅਠਾਰਾਂ ਤੇ ਪਹੁੰਚ ਗਏ, ਜੇ ਕਦੀ ਸਕੀਮ ਦੇ ਕੇ ਥੋੜਾ ਸਾਥ ਲੈ ਕੇ ਉਹ ਅੱਗੇ ਅਠਾਰਾਂ ਤੋਂ ਫਿਰ ਉਹ ਅਠਾਈ ਜਾਂ ਫਿਰ ਅਠਵੰਜਾ ਵੀ ਪਹੁੰਚ ਸਕਦੇ ਨੇ। ਇਹ ਸਿਆਸਤਦਾਨ ਨੇ, ਇਸ ਦਿਮਾਗ ਨਾਲ ਸੋਚਦੇ ਨੇ। ਤੇ ਇਹ ਵੀ ਉਹਨਾਂ ਨੇ ਸਲਾਹ ਦਿੱਤੀ ਹੈ ਕਿ ਅਕਾਲੀ ਦਲ ਦੇ ਨਾਲ ਸਾਨੂੰ ਪੱਕ ਠੱਕ ਦੁਆਰ ਦੀ ਕਰਨੀ ਪਊਗੀ।
ਤੇ ਸੁਨੀਲ ਜਾਖੜ ਉਹਨਾਂ ਨੇ। ਤੇ ਹੁਣ ਗੱਲਾਂ ਇਹ ਵੀ ਨਿਕਲ ਕੇ ਆਈਆਂ ਨੇ ਕਿ ਹੁਣ ਦੋ ਪਲੱਸ ਦੋ ਵਾਲਾ ਫਾਰਮੂਲਾ ਪੰਜਾਬ 'ਚ ਜਿਹੜੀਆਂ ਜਿਮਨੀ ਚੋਣਾਂ ਆਉਣ ਲੱਗੀਆਂ ਨੇ ਉਹਦੇ ਵਿੱਚ ਅਪਲਾਈ ਹੋਏਗਾ। ਤੁਸੀਂ ਦੇਖੋ, ਚਰਚਾਵਾਂ ਇਹ ਸੀ ਕਿ ਜਿਹੜੇ ਨੇ ਸੁਖਬੀਰ ਬਾਦਲ ਉਹ ਗਿੱਦੜਬਾਹਾ ਤੋਂ ਉਮੀਦਵਾਰ ਹੋ ਸਕਦੇ ਨੇ, ਪਰ ਬਣੇ ਬਾਦਲ ਹੀ ਉਮੀਦਵਾਰ, ਪਰ ਜਿਹੜਾ ਨਾਮ ਹੈ ਮੂਹਰਲਾ ਚੇਂਜ ਹੋ ਗਿਆ, ਮਨਪ੍ਰੀਤ ਬਾਦਲ ਨੇ ਆਪਣੀਆਂ ਸਰਗਰਮੀਆਂ ਵਧਾ ਲਈਆਂ। ਤੇ ਇਹ ਗੱਲ ਪੱਕੀ ਹੈ ਕਿ ਜਿੱਥੇ ਇੱਕ ਬਾਦਲ ਹੈ ਉੱਥੇ ਦੂਜਾ ਬਾਦਲ ਨਹੀਂ ਹੋਏਗਾ। ਜੇ ਮਨਪ੍ਰੀਤ ਬਾਦਲ ਸਰਗਰਮੀਆਂ ਵਧਾ ਕੇ ਤਾਂ ਸੁਖਬੀਰ ਬਾਦਲ ਨਹੀਂ ਹੋਣਗੇ। ਤੇ ਇਸ ਤੋਂ ਇਲਾਵਾ ਗਿੱਦੜਬਾਹਾ ਸੀਟ ਕਨਫਰਮ ਹੋ ਰਹੀ ਹੈ ਕਿ ਭਾਜਪਾ ਲੜ ਰਹੀ ਹੈ ਉਸ ਤੇ, ਤੇ ਉਧਰਲੇ ਪਾਸੇ ਫਿਰ ਲੰਗਾਹ ਸਾਹਿਬ ਦੀ ਐਂਟਰੀ ਪਿਛਲੇ ਦਰਵਾਜ਼ੇ ਚੋਂ ਕਰਾਤੀ। ਲੰਗਾਹ ਸਾਹਿਬ ਦਾ ਇਤਿਹਾਸ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਕਿੱਡੇ ਵੱਡੇ ਮਾਰਜਨ ਨਾਲ ਜਿੱਤਦੇ ਰਹੇ।
ਜੀ ਜੀ,
ਤੁਸੀਂ ਇਹ ਦੇਖੋ ਕਿ ਸੁਖਜਿੰਦਰ ਰੰਧਾਵਾ ਮਹਿਜ ਚਾਰ ਸੌ ਤੇਤੀ ਵੋਟਾਂ ਨਾਲ ਜਿੱਤੇ ਸੀ, ਮਹਿਜ ਚਾਰ ਸੌ ਤੇਤੀ ਵੋਟਾਂ ਨਾਲ। ਤਾਂ ਲੰਗਾਹ ਸਾਹਿਬ ਦਾ ਇਹ ਉੱਥੇ ਇਤਿਹਾਸ ਰਿਹਾ ਹੈ। ਤੇ ਡੇਰਾ ਬਾਬਾ ਸੀਟ ਕਿਤੇ ਨਾ ਕਿਤੇ ਲੰਗਾਹ ਸਾਹਿਬ ਦੇ ਖਾਤੇ ਜਾਂਦੀ ਦੇਖ ਰਹੀ ਹੈ। ਉੱਥੋਂ ਸ਼੍ਰੋਮਣੀ ਅਕਾਲੀ ਦਲ, ਦੇਖੋ ਜਨਤਕ ਰੂਪ ਦੇ ਵਿੱਚ ਇਕਜੁੱਟਤਾ ਹੋਵੇ ਨਾ ਹੋਵੇ, ਅੰਦਰ ਖਾਤੇ ਜ਼ਰੂਰ ਹੋ ਰਹੀ ਹੈ। ਜਿੱਥੇ ਉਹ ਤਗੜਾ ਉਮੀਦਵਾਰ ਉਤਾਰਨਗੇ ਉੱਥੇ ਉਹ ਨਹੀਂ ਉਤਾਰਦੇ। ਤੇ ਹੁਣ ਡੇਰਾ ਬਾਬਾ ਨਾਨਕ ਤੋਂ ਕਿਹਨੂੰ ਭਾਜਪਾ ਦਿੰਦੀ ਹੈ ਤੇ ਸੁਨੀਲ ਜਾਖੜ ਦੇ ਇਸ ਚੀਜ਼ ਦਾ ਇੰਪੈਕਟ ਪੰਜਾਬ ਦੇ ਵਿੱਚ ਜ਼ਰੂਰ
ਪਏਗਾ। ਮੈਂ ਇਸੇ ਤੇ ਆ ਰਹੀ ਸੀ ਕਿ ਜੋ ਨਸੀਹਤ ਦਿੱਤੀ ਗਈ ਆ ਹਾਈ ਕਮਾਨ ਨੂੰ ਸੁਨੀਲ ਜਾਖੜ ਦੇ ਵੱਲੋਂ, ਤਾਂ ਕੀ ਲੱਗਦਾ ਹੈ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਪਾਸੇ ਵਿਰੋਧ ਹੁੰਦਾ ਰਿਹਾ ਹੁੰਦਾ ਰਿਹਾ, ਦੂਜੇ ਪਾਸੇ ਹੁਣ ਨਸੀਹਤ ਮਿਲੀ ਹੈ, ਤਾਂ ਪੰਜਾਬ ਦੇ ਵਿੱਚ ਫਰਕ ਪਏਗਾ?
ਬਿਲਕੁਲ, ਪੰਜਾਬ ਭਾਜਪਾ ਨੂੰ ਜ਼ਰੂਰ ਫਰਕ ਪੈ ਗਿਆ ਹੈ, ਪਏਗਾ ਨਹੀਂ ਪੈ ਗਿਆ ਹੈ। ਦੇਖੋ, ਬਠਿੰਡਾ ਦੇ ਵਿੱਚ ਸਰੂਪ ਚੰਦ ਸਿੰਗਲਾ, ਮਨਪ੍ਰੀਤ ਬਾਦਲ, ਬਹੁਤ ਵੱਡੇ ਵੱਡੇ ਸਿਆਸਤਦਾਨ ਬੈਠੇ ਸੀਗੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ, ਸਭ ਨੂੰ ਹਟਾ ਕੇ ਜਿਹੜੀ ਆ ਮਲੂਕਾ ਸਾਹਿਬ ਦੀ ਨੂੰਹ ਨੂੰ ਲਿਆਂਦਾ ਗਿਆ। ਪਟਿਆਲੇ 'ਚ ਬਹੁਤ ਸਾਰੇ ਬੰਦੇ ਬੈਠੇ ਸੀਗੇ ਬੀਜੇਪੀ ਦੀਆਂ ਟਿਕਟਾਂ ਲੈ ਕੇ, ਤੇ ਉਹਨਾਂ ਨੂੰ ਹਟਾ ਕੇ ਫਿਰ ਇੱਧਰੋਂ ਆਪਣਾ ਗੱਲ ਕਰ ਲਈਏ ਤਾਂ ਪਰਨੀਤ ਕੌਰ ਉਹਨਾਂ ਨੂੰ ਲਿਆਂਦਾ ਗਿਆ। ਇਸੇ ਤਰੀਕੇ ਦਾ ਨਾ ਬਹੁਤ ਸਾਰੇ ਨਵੇਂ ਚਿਹਰਿਆਂ ਨੂੰ ਬੀਜੇਪੀ ਨੇ ਇਸ ਵਾਰੀ ਅੱਗੇ ਕੀਤਾ, ਰਵਨੀਤ ਬਿੱਟੂ, ਫਿਰ ਆਪਾਂ ਸੁਸ਼ੀਲ ਰਿੰਕੂ ਦੀ ਗੱਲ ਕਰ ਲਈਏ ਕਿ ਹਨਾ ਜਿਹੜੇ ਜਿੱਤਦੇ ਸੀਗੇ ਉਹਨਾਂ ਦੇ ਉੱਤੇ ਦਾਅ ਖੇਡਿਆ ਗਿਆ। ਕੱਲ ਇਹਨਾਂ ਦੇ ਇੰਚਾਰਜ ਕੋ ਇੰਚਾਰਜਾਂ ਦੀਆਂ ਚਾਰ ਹਲਕਿਆਂ ਦੇ ਲਿਸਟ ਜਾਰੀ ਹੋਈ ਹੈ। ਸਾਰੇ ਜਿੰਨੇ ਇੰਚਾਰਜ ਨੇ, ਦੇਖੋ ਕੋਆਰਡੀਨੇਟਰ ਤਾਂ ਨਵੇਂ ਵੀ ਲਾਏ ਗਏ ਆ, ਉਹਨਾਂ ਦੇ ਵਿੱਚ ਫਤਿਹ ਜੰਗ ਬਾਜਵਾ ਲਾਤੇ ਗਏ, ਅਨਿਲ ਸੇਖੜੀ ਲਾਤੇ ਗਏ ਹਨਾ, ਪਰ ਜਿਹੜੇ ਕੋਆਰਡੀਨੇਟਰ ਲਾਏ ਗਏ, ਜਿਹੜੇ ਇੰਚਾਰਜ ਲਗਾਏ ਗਏ, ਮੇਨ ਜਿਨ੍ਹਾਂ ਦੇ ਮੋਢਿਆਂ ਤੇ ਭਾਰ ਪਾਇਆ ਗਿਆ, ਉਹ ਸਾਰੇ ਇਹਨਾਂ ਦੇ ਪੁਰਾਣੇ ਆਗੂ ਨੇ। ਸੋ ਭਾਜਪਾ ਨੂੰ ਹੁਣ ਪੁਰਾਣੇ ਆਗੂਆਂ ਦੀ ਅਹਿਮੀਅਤ ਸਮਝ ਆਉਣ ਲੱਗ ਗਈ ਹੈ। ਸੁਨੀਲ ਜਾਖੜ ਜੋ ਅੱਖਾਂ ਖੋਲ ਕੇ ਆਏ ਨੇ, ਫਰਕ ਤਾਂ ਪੈ ਗਿਆ ਉਹਦੇ ਨਾਲ ਪੰਜਾਬ ਦੇ ਵਿੱਚ ਭਾਜਪਾ ਨੂੰ।
ਜੀ ਬਿਲਕੁਲ, ਫਰਕ ਤਾਂ ਪੈ ਗਿਆ। ਤੇ ਇਸ ਨਾਲ ਅਸੀਂ ਅੱਗੇ ਮੁੱਦੇ ਤੇ ਵਧਦੇ ਹਾਂ। ਮਾਸਕੋ ਦੇ ਵਿੱਚ ਇੱਕ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਰਸ਼ੀਆ, ਤਾਲਿਬਾਨ ਤੇ ਭਾਰਤ ਵੀ ਨਾਲ ਹੀ ਸੀ। ਤਾਂ ਕਿਵੇਂ ਦੇਖੀਏ ਇਸ ਨੂੰ ਕਿ ਹੁਣ ਜਿਵੇਂ ਮੀਟਿੰਗ ਹੋਈ ਹੈ, ਭਾਰਤ ਵੀ ਸ਼ਾਮਲ ਸੀ ਵਿਵੇਕ, ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਦੇ ਵਿੱਚ ਵੀ ਮੀਟਿੰਗ ਹੋ ਸਕਦੀ ਹੈ ਤਾਲਿਬਾਨ ਦੀ? ਕਿਉਂਕਿ ਤਾਲਿਬਾਨ ਦਾ ਇੱਕ ਵਾਰੀ ਜ਼ਿਕਰ ਜਿੱਦਾਂ ਕਰ ਲਈਏ ਤਾਂ ਤਾਲਿਬਾਨ ਦੇ ਰੂਲਸ ਐਂਡ ਰੈਗੂਲੇਸ਼ਨਸ, ਇਸ ਦੇ ਨਾਲ ਹਰ ਕੋਈ ਵਾਕਿਫ ਹੈ ਕਿ ਕਿਸ ਤਰੀਕੇ ਨਾਲ ਕਰੜੇ ਰੂਲ ਜੋ ਹੈ ਉਹਨਾਂ ਦੇ ਵੱਲੋਂ ਬਣਾਏ ਗਏ ਸੀ, ਪਰ ਕਿਤੇ ਨਾ ਕਿਤੇ ਹੁਣ ਸੌਫਟਨੈਸ ਇੱਕ ਦੇਖਣ ਨੂੰ ਮਿਲੀ ਹੈ, ਕਾਫੀ ਚੇਂਜ ਦੇਖਣ ਨੂੰ ਮਿਲਿਆ।
ਹੂੰ ਜੀ ਦੇਖੋ, ਮੈਂ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਅਫਗਾਨਿਸਤਾਨ ਤੇ ਕਬਜ਼ਾ ਕੀਤਾ ਸੀ ਤਾਲਿਬਾਨ ਨੇ, ਜਿਹੜਾ ਤੁਸੀਂ ਜ਼ਿਕਰ ਕੀਤਾ ਹੈ, ਤਾਂ ਉਹ ਜਿੰਨਾ ਹਿੰਸਕ ਰੂਪ ਦੇ ਵਿੱਚ ਕੀਤਾ ਗਿਆ ਜਾਂ ਜਿੰਨਾ ਅਗਰੈਸ਼ਨ ਦੇ ਨਾਲ ਕੀਤਾ ਗਿਆ, ਤਾਂ ਉਸ ਵੇਲੇ ਪੂਰੇ ਦੁਨੀਆ ਦੇ ਵਿੱਚ ਬਹੁਤ ਸਾਰੇ ਦੇਸ਼ਾਂ ਨੇ ਇਹਨਾਂ ਨੂੰ ਅੱਤਵਾਦੀਆਂ ਦੀ ਸੂਚੀ ਦੇ ਵਿੱਚ ਪਾ ਦਿੱਤਾ।
ਹੂੰ ਜੀ ਹੂੰ ਹੂੰ
ਪਰ ਹੌਲੀ ਹੌਲੀ ਕੀ ਹੈ ਕਿ ਜਦੋਂ ਇਹਨਾਂ ਦੇ ਹੱਥ 'ਚ ਸੱਤਾ ਆਈ ਤਾਂ ਹੁਣ ਜਿਹੜਾ ਇਹਨਾਂ ਦਾ ਚਿਹਰਾ ਚੱਲ ਰਿਹਾ ਆ ਤਾਂ ਲੋਕ ਉਸ ਦੇ ਨਾਲ ਵਾਕਫ ਹੋ ਰਹੇ ਨੇ। ਤੁਸੀਂ ਇਹ ਦੇਖੋ ਕਿ ਅਫਗਾਨਿਸਤਾਨ ਨਾਲ ਭਾਰਤ ਦੇ ਰਿਸ਼ਤੇ ਹਮੇਸ਼ਾ ਤੋਂ ਹੀ ਬਹੁਤ ਸੁਖਦ ਰਹੇ ਨੇ, ਠੀਕ ਹੈ, ਤੇ ਇਸ ਵੇਲੇ ਇੰਡੀਆ ਦੇ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਨੇ ਉਹ ਚੱਲ ਰਹੇ ਸੀਗੇ ਜਦੋਂ ਉੱਥੇ ਅਫਗਾਨੀਆਂ ਦਾ ਰਾਜ ਹੁੰਦਾ ਸੀਗਾ, ਤੇ ਜਦੋਂ ਤਾਲਿਬਾਨੀ ਉੱਥੇ ਆਏ ਤਾਂ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਲੱਗਾ ਕਿ ਜਿਹੜੇ ਇੰਡੀਆ ਦੇ ਪੈਸੇ ਉੱਥੇ ਲੱਗੇ ਨੇ, ਪ੍ਰੋਜੈਕਟ ਉੱਥੇ ਲੱਗੇ ਨੇ, ਉਹ ਡੁੱਬ ਜਾਣਗੇ, ਪਰ ਇੰਡੀਆ ਦੇ ਪ੍ਰੋਜੈਕਟ ਨਹੀਂ ਡੁੱਬੇ।
ਹੂੰ ਹੂੰ ਜੀ ਹੂੰ
ਜਿਵੇਂ ਇੱਕ ਸਰਕਾਰ ਸੁਖਦ ਰਿਸ਼ਤੇ ਰੱਖ ਕੇ ਆਪਣੀ ਵਿਦੇਸ਼ ਨੀਤੀ ਕਹਿ ਲਈਏ, ਬਿਜ਼ਨਸ ਕਹਿ ਲਈਏ, ਅੱਗੇ ਚਲਾਉਂਦੀ ਹੈ, ਤਾਂ ਉਵੇਂ ਤਾਲਿਬਾਨ ਨੇ ਵੀ ਚਲਾਇਆ, ਤੇ ਇਸ ਕਰਕੇ ਇੰਡੀਆ ਨੇ ਵੀ ਮਤਲਬ ਆਪਣੇ ਰਿਸ਼ਤੇ ਜਿਹੜੇ ਸੁਧਾਰੇ ਨੇ ਤਾਲਿਬਾਨ ਦੇ ਨਾਲ, ਅਫਗਾਨਿਸਤਾਨ ਦੇ ਨਾਲ ਕਹਿ ਲਈਏ, ਤਾਲਿਬਾਨ ਦੇ ਨਾਲ ਕਹਿ ਲਈਏ।
ਹੂੰ ਹੂੰ
ਤੇ ਇਸ ਤੋਂ ਇਲਾਵਾ ਜੋ ਕੱਲ ਮਾਸਕੋ ਦੇ ਵਿੱਚ ਮੀਟਿੰਗ ਹੋਈ ਹੈ, ਤੇ ਮੈਂ ਮਾਸਕੋ ਦਾ ਜ਼ਿਕਰ ਇਸ ਕਰਕੇ ਕਰਨਾ ਬਣਦਾ ਕਿ ਮਾਸਕੋ ਪਹਿਲਾ ਦੇਸ਼ ਸੀਗਾ ਜਿਹਨੇ ਸਭ ਤੋਂ ਪਹਿਲਾਂ ਇਹਨਾਂ ਨੂੰ ਅੱਤਵਾਦੀ ਸੂਚੀ 'ਚ ਪਾਇਆ ਸੀ, ਤੇ ਹੁਣ ਉਹਨੇ ਕੱਢ ਵੀ ਦਿੱਤਾ ਹੈ।
ਜੀ ਜੀ ਹੂੰ ਜੀ ਹੂੰ ਕੱਢ ਵੀ ਦਿੱਤਾ।
ਦੇਖੋ, ਬੇਸ਼ੱਕ ਮਸਲਾ ਰਸ਼ੀਆ ਦਾ, ਰਸ਼ੀਆ ਇਸ ਵੇਲੇ ਕਿਹੜੀ ਸਿਚੁਏਸ਼ਨ 'ਚ ਹੈ ਜੱਗ ਜ਼ਾਹਰ ਹੈ, ਵਾਰ ਲੱਗੀ ਹੋਈ ਹੈ, ਪਿਛਲੇ ਡੇਢ ਦੋ ਸਾਲ ਤੋਂ ਜਿਹੜਾ ਜੰਗ ਹੈ ਉਹ ਚੱਲ ਰਹੀ ਹੈ।
ਹੂੰ ਜੀ ਹੂੰ
ਰਸ਼ੀਆ ਨੂੰ ਵੀ ਬਹੁਤ ਸਾਰੇ ਦੇਸ਼ਾਂ ਦੀ ਇਸ ਵੇਲੇ ਸਾਥ ਦੀ ਜ਼ਰੂਰਤ ਹੈ ਤੇ ਉਹ ਇੱਕ ਇੱਕ ਕਰਕੇ ਹੱਥ ਮਿਲਾ ਵੀ ਰਹੀ ਹੈ।
ਹੂੰ
ਪਰ ਇਸ ਦਾ ਫਾਇਦਾ ਆਪਾਂ ਗੱਲ ਕਰੀਏ ਤਾਂ ਭਾਰਤ ਨੂੰ ਬਿਲਕੁਲ ਹੋਏਗਾ। ਭਾਰਤ ਇਸ ਮੀਟਿੰਗ ਦੇ ਵਿੱਚ ਗਿਆ ਹੈ, ਇਹ ਤੁਸੀਂ ਜ਼ਿਕਰ ਕੀਤਾ, ਇੰਡੀਆ 'ਚ ਮੀਟਿੰਗ ਹੋਵੇ ਨਾ ਹੋਵੇ ਉਹ ਬਾਅਦ ਦੀਆਂ ਗੱਲਾਂ ਨੇ, ਪਰ ਭਾਰਤ ਨੂੰ ਇਸ ਦਾ ਫਾਇਦਾ ਇਸ ਕਰਕੇ ਮਿਲੇਗਾ ਕਿ ਜੋ ਲਗਾਤਾਰ ਚਾਈਨਾ ਤੇ ਪਾਕਿਸਤਾਨ ਦੀ ਦੋਸਤੀ ਆਪਸ 'ਚ ਵੱਧਦੀ ਜਾ ਰਹੀ ਹੈ।
ਜੀ ਹੂੰ ਹੂੰ ਹੂੰ
ਦੇਖੋ, ਭਾਰਤ ਦੇ ਆਲੇ ਦੁਆਲੇ ਸੂਬੇ ਜਿਹੜੇ ਹੁੰਦੇ ਨੇ, ਕੋਈ ਵੀ ਦੇਸ਼ ਹੈ ਆਪਣੇ ਆਲੇ ਦੁਆਲੇ ਦੇ ਸੂਬਿਆਂ ਨਾਲ ਯਾਰੀ ਪਾਉਂਦਾ ਹੈ, ਉਹ ਇਸ ਕਰਕੇ ਪਾਉਂਦਾ ਹੈ ਕਿ ਜੇਕਰ ਕੋਈ ਦੇਸ਼ ਮੇਰੇ ਤੇ ਹਮਲਾ ਕਰੇ ਤਾਂ ਮੇਰੇ ਨਾਲ ਦੇ ਦੇਸ਼ ਨਾਲ ਸੰਬੰਧ ਵਧੀਆ ਰਹਿਣ।
ਚੰਗੇ ਰਿਸ਼ਤੇ। ਹੂੰ ਨਾਲ ਹੋਣ। ਹੂੰ
ਉਹ ਇਸ ਕਰਕੇ ਨਾ ਵਧੀਆ ਰਹਿਣ ਕਿ ਉਹ ਮਦਦ ਕਰੇ। ਇਹ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਹੂੰ
ਹੁਣ ਜੇਕਰ ਪਾਕਿਸਤਾਨ ਨਾਲ ਭਾਰਤ ਦੀ ਜੰਗ ਲੱਗਦੀ ਵੀ ਹੈ ਤਾਂ ਉਹ ਜੰਗ ਕਿਤੇ ਇੱਦੀ ਤਾਂ ਨਹੀਂ ਲੜੀ ਜਾਏਗੀ। ਭਾਰਤ ਨੂੰ ਭਾਰਤ ਤੋਂ ਬਾਹਰ ਵੀ ਜਿਹੜਾ ਆ ਏਅਰ ਬੇਸ ਚਾਹੀਦੇ ਨੇ ਜਾਂ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ।
ਜੀ
ਅੱਤਵਾਦੀਆਂ ਨੇ ਹਾਈਜੈਕ ਕਰ ਲਿਆ ਤਾਂ ਤੁਸੀਂ ਆਪਰੇਸ਼ਨ ਕਰ ਸਕੋ ਅਫਗਾਨਿਸਤਾਨ ਦੇ ਵਿੱਚ, ਜੇ ਉਹ ਜਹਾਜ਼ ਉਤਾਰਦੇ ਵੀ ਨੇ, ਜਿਵੇਂ ਪਿਛਲੀ ਵਾਰ ਹੋਇਆ, ਪਹਿਲਾਂ ਵੀ ਹੋਇਆ ਨਾ ਹਾਈਜੈਕ ਕਰਨ ਕੀਤਾ, ਤਾਂ ਉੱਥੇ ਦੇ ਦੇਸ਼ ਨਾਲ ਤੁਹਾਡੇ ਸੰਬੰਧ ਵਧੀਆ ਨੇ, ਤੁਸੀਂ ਉੱਥੇ ਜਾਓ, ਆਪਣਾ ਆਪਰੇਸ਼ਨ ਕਰਕੇ ਵਾਪਸ ਆ ਜਾਓ, ਤਾਂ ਸੂਬੇ ਨੂੰ ਵੀ ਨਹੀਂ ਇੰਨਾ, ਦੇਸ਼ ਨੂੰ ਵੀ ਨਹੀਂ ਇੰਨਾ ਹੁੰਦਾ ਆ।
ਹੂੰ ਜੀ ਹੂੰ ਵਾਪਸ ਆ ਜਾਓ। ਜੀ ਜੀ
ਤਾਂ ਇਸ ਕਰਕੇ ਆਲੇ ਦੁਆਲੇ ਦੇ ਦੇਸ਼ਾਂ ਨਾਲ ਸੰਬੰਧ ਆਪਣੇ ਵਧੀਆ ਰੱਖਣਾ ਚਾਹੁੰਦਾ। ਪਾਕਿਸਤਾਨ ਨਾਲ ਭਾਰਤ ਦੇ ਸੰਬੰਧ ਕਿਵੇਂ ਜਿਹੇ ਨੇ ਉਹ ਵੀ ਪਤਾ ਹੈ, ਵਪਾਰ ਬੰਦ ਹੈ, ਸਭ ਕੁਝ ਬੰਦ ਹੈ।
ਹੂੰ
ਚਾਈਨਾ ਰਿਸ਼ਤੇ ਸੁਧਾਰ ਨਹੀਂ ਰਿਹਾ।
ਨੇਪਾਲ ਨਾਲ ਰਿਸ਼ਤੇ ਚੱਲ ਨਹੀਂ ਰਹੇ, ਬੰਗਲਾਦੇਸ਼ ਨਾਲ ਵਧੀਆ ਦੋਸਤੀ ਸੀ, ਉੱਥੇ ਸੱਤਾ ਪਲਟ ਹੋ ਗਈ, ਹੁਣ ਨਵੇਂ ਆ ਕੇ ਕਿੱਦਾਂ ਦੇ ਮਿਲਦੇ ਨੇ ਬਾਅਦ ਦੀਆਂ ਗੱਲਾਂ ਨੇ। ਨੇਪਾਲ, ਜੇ ਆਪਾਂ ਗੱਲ ਕਰੀਏ ਸ਼੍ਰੀਲੰਕਾ ਦੀ, ਤਾਂ ਉਹ ਤਾਂ ਕਿਆ ਹੀ ਮਦਦ ਕਰੇਗਾ ਜਿਹੜਾ ਖੁਦ ਬੈਂਕਰਪਟ ਦੇਸ਼ ਹੈ। ਠੀਕ ਹੈ, ਤਾਂ ਹੁਣ ਲੈ ਦੇ ਕੇ ਭਾਰਤ ਨੂੰ ਬਹੁਤ ਲੋੜ ਸੀ ਗੁਆਂਢੀ ਸੂਬੇ ਦੀ, ਤੇ ਹੁਣ ਅਫਗਾਨਿਸਤਾਨ ਨਾਲ ਜਿਹੜੇ ਰੂਲ ਸੁਧਰੇ ਨੇ ਹਨਾ, ਤੇ ਰਸ਼ੀਆ ਨਾਲ ਸੁਧਰੇ ਨੇ। ਰਸ਼ੀਆ ਦਾ ਇੱਕ ਇਤਿਹਾਸ ਵੀ ਹੈ ਕਵਿਤਾ ਭਾਰਤ ਦੇ ਨਾਲ ਕਿ ਜਦੋਂ ਚਾਈਨਾ ਨਾਲ ਲੜਾਈ ਹੋਈ ਸੀ ਤਾਂ ਸਭ ਤੋਂ ਵੱਡਾ ਸਾਥ ਰਸ਼ੀਆ ਨੇ ਦਿੱਤਾ ਸੀ, ਤੇ ਰਸ਼ੀਆ ਨਾਲ ਯਾਰੀ ਹੈ, ਹੁਣ ਤਾਲਿਬਾਨ ਨਾਲ ਵੀ ਮਿਲ ਗਏ ਨੇ, ਤੇ ਕਿਤੇ ਨਾ ਕਿਤੇ ਖਤਰਾ ਜਿਹੜਾ ਹੈ ਉਹ ਪਾਕਿਸਤਾਨ ਲਈ ਵੀ ਖੜਾ ਹੋ ਗਿਆ, ਕਿਉਂਕਿ ਅਫਗਾਨਿਸਤਾਨ ਪਾਕਿਸਤਾਨ ਦੇ ਨਾਲ ਬਹੁਤ ਲਾਗੇ ਲੱਗਦਾ, ਤੇ ਇਸ ਕਰਕੇ ਤਾਲਿਬਾਨ ਦੇ ਨਾਲ ਵੀ ਥੋੜਾ ਰੇੜਕਾ ਉਹਦਾ ਪਾਕਿਸਤਾਨ ਦਾ ਕਾਇਮ ਹੈ, ਤੇ ਪਾਕਿਸਤਾਨ ਨੂੰ ਹੁਣ ਥੋੜਾ ਜਿਹਾ ਡਰ ਜ਼ਰੂਰ ਰਹੇਗਾ, ਕਿਉਂਕਿ ਪਾਕਿਸਤਾਨ ਚਾਈਨਾ ਇਸ ਕਰਕੇ ਵੀ ਖੁਸ਼ ਹੁੰਦੇ ਸੀਗੇ ਕਿ ਅਸੀਂ ਜਿਹੜੇ ਪੁਆੜੇ ਪਾਉਂਦੇ ਆ ਨਾਲ ਦੇ। ਹੁਣ ਜੋ ਉਹਨੇ ਸ਼੍ਰੀਲੰਕਾ ਦੇ ਵਿੱਚ ਕੀਤਾ ਉਹ ਜੱਗ ਜ਼ਾਹਰ ਹੈ ਕਿ ਸ਼੍ਰੀਲੰਕਾ 'ਚ ਪ੍ਰੋਜੈਕਟ ਸ਼ੁਰੂ ਕੀਤੇ, ਕਰਜ਼ਾਈ ਕਰਕੇ ਮੁੜ ਕੇ ਹੱਥ ਪਿੱਛੇ ਖਿੱਚ ਗਿਆ ਤੇ ਬੈਂਕਰਪਟ ਕਰ ਗਿਆ। ਹੁਣ ਰਾਹ ਤੇ ਤਾਂ ਪਾਕਿਸਤਾਨ ਵੀ ਉਹੀ ਹੈ, ਪਰ ਸਮਝਾਵੇ ਕੌਣ? ਠੀਕ ਹੈ, ਤਾਂ ਹੁਣ ਜਿਹੜੇ ਰੂਲ ਬਣੇ ਨੇ ਹੌਲੀ ਹੌਲੀ ਕਰਕੇ, ਜਿੱਦਾਂ ਹੁਣ ਮਾਸਕੋ ਦੇ ਵਿੱਚ ਮੀਟਿੰਗ ਹੋਈ, ਰਸ਼ੀਆ ਨੇ ਬਾਹਰ ਕੱਢਤਾ, ਤਾਲਿਬਾਨ ਨੇ ਜੋ ਆਪਣਾ ਰੂਪ ਦਿਖਾਇਆ, ਨਰਮ ਪਾਸਾ ਦਿਖਾਇਆ ਸਖਤ ਪਾਸੇ ਤੋਂ ਬਾਅਦ, ਤਾਂ ਜ਼ਰੂਰ ਉਹ ਫਰਕ ਲੈ ਕੇ ਆਇਆ ਤੇ ਉਹਦੇ ਨਾਲ ਫਰਕ ਵੀ ਪੈ ਗਿਆ।
ਜੀ ਬਿਲਕੁਲ, ਤਾਂ ਫਰਕ ਜ਼ਰੂਰ ਪੈਂਦਾ ਹੋਇਆ ਨਜ਼ਰ ਆ ਰਿਹਾ। ਅਸੀਂ ਦੋ ਮੁੱਦਿਆਂ ਉੱਤੇ ਅੱਜ ਗੱਲ ਕੀਤੀ ਹੈ ਫਰਕ ਤਾਂ ਪੈ ਗਿਆ ਦੇ ਵਿੱਚ, ਤਾਂ ਇਸੇ ਤਰੀਕੇ ਦੇ ਨਾਲ ਹੋਰ ਮੁੱਦੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਫਿਲਹਾਲ ਮੈਨੂੰ ਤੇ ਮੇਰੇ ਸਹਿਯੋਗੀ ਵਿਵੇਕ।